Panjnaad podcast ਤੇ ਜੁੜੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਦਾ ਸਾਡਾ ਵਿਸ਼ਾ ਜਿਹੜਾ ਪੰਥਕ ਸਿਆਸਤ ਨਾਲ ਸੰਬੰਧਿਤ ਆ, ਸ਼੍ਰੋਮਣੀ ਕਮੇਟੀ ਚੋਣਾਂ ਨਾਲ ਸੰਬੰਧਿਤ ਆ, ਤੇ ਉਸ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਜੀ। ਪੰਥ ਅਕਾਲੀ ਲਹਿਰ ਦੇ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਆਗੂ ਭਾਈ ਸਾਹਿਬ ਹਰਜੋਤ ਸਿੰਘ ਜੀ ਆ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ।
ਹੋਰ ਜੀ, ਚੜ੍ਹਦੀ ਕਲਾ?
ਸ਼ੁਕਰ ਸ਼ੁਕਰ ਮਹਾਰਾਜ ਦਾ, ਆਪ ਜੀ ਦੱਸੋ ਜੀ।
ਤੇ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੀ ਹੁਣ ਸਰਗਰਮੀ ਪੂਰੀ ਹੈ।
ਜੀ ਜੀ, ਬਿਲਕੁਲ ਜੀ।
ਤੇ ਪੂਰੀ ਫਿਰ ਪਿੰਡਾਂ 'ਚ ਚੱਲਦੀ ਆ ਸਰਗਰਮੀਆਂ?
ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਇਹ ਮੁਹਿੰਮ ਲੈ ਕੇ ਚੱਲੇ ਹਾਂ ਪਿੰਡ ਪਿੰਡ ਦੇ ਵਿੱਚ, ਕਿਤੇ ਅੰਮ੍ਰਿਤ ਵੇਲੇ ਦੇ ਸਮਾਗਮ ਹੋ ਜਾਂਦੇ, ਕਿਤੇ ਸ਼ਾਮ ਦੇ ਹੋ ਜਾਂਦੇ ਆ।
ਓਕੇ।
ਤੇ ਇਹਦੇ ਨਾਲ ਸਤ ਸੰਗਤ ਹੋ ਜਾਂਦੀ ਹੈ ਜੀ ਗੁਰਮੁਖਾਂ ਦੀ, ਨਾਲੇ ਪਿੰਡਾਂ ਦੇ ਵਿੱਚ ਆਪਾਂ ਜਿਹੜਾ ਹੈ ਪ੍ਰਚਾਰ ਹੋ ਜਾਂਦਾ।
ਪ੍ਰਚਾਰ ਹੋ ਜਾਂਦਾ। ਤੇ ਮੈਂ ਵੀ ਇਹ ਦੇਖਿਆ ਜੀ, ਮੈਂ ਪਿੰਡਾਂ 'ਚ ਜਦੋਂ ਜਾਈਦਾ, ਸੰਗਤ ਤਿਆਰ ਆ।
ਜੀ ਜੀ, ਬਿਲਕੁਲ ਜੀ।
ਜੋ ਕੁਛ ਸੰਗਤ ਨੇ ਪਿਛਲੇ 2-3 ਦਹਾਕਿਆਂ 'ਚ ਹੰਢਾਇਆ, ਹੈ ਨਾ ਜੀ, ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਬਹੁਤ ਕੁਛ ਹੋਇਆ ਹੈ ਨਾ ਤੇ ਉਹ ਜਿਹੜੀ ਲੀਡਰਸ਼ਿਪ ਦੇ ਖਿਲਾਫ ਫਤਵਾ ਉਹ ਦੇ ਚੁੱਕੇ ਆ
ਬਿਲਕੁਲ ਜੀ, ਜੀ, ਜੀ ਜੀ। ਜੀ,
ਠੀਕ ਹੈ ਨਾ ਜੀ?
ਬਿਲਕੁਲ।
ਹੁਣ ਸਵਾਲ ਇਹ ਹੈ ਵੀ ਜਿਹੜੀ ਸਾਡੀ ਪੁਰਾਣੀ ਲੀਡਰਸ਼ਿਪ ਆ, ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਗੁਨਾਹ ਕੀਤੇ ਆ ਉਹਨਾਂ ਦੇ ਬਰਾਬਰ ਜਿਹੜੀ ਲੀਡਰਸ਼ਿਪ ਆ ਉਹ ਕਿੰਨੀ ਕੁ ਸਰਗਰਮੀ ਨਾਲ, ਕਿੰਨੀ ਕੁ ਏਕਤਾ ਨਾਲ ਕੰਮ ਕਰ ਰਹੀ ਹੈ, ਹਨਾ?
ਜੀ, ਜੀ ਜੀ।
ਇਹ ਵੀ ਇੱਕ ਮਸਲਾ।
ਬਿਲਕੁਲ।
ਤੇ ਇੱਕ ਹੁਣ ਪਿੱਛੇ ਜੇ ਕੀ ਹੈਗਾ ਸੀਗਾ ਵੀ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣੀਆਂ ਹਨ, ਉਹਨਾਂ ਦੀ ਬਿਲਕੁਲ ਤਿਆਰੀ ਸੀ, ਤਿਆਰ ਸੀ ਲਿਸਟਾਂ ਦੀਆਂ। ਆ 16 ਅਪ੍ਰੈਲ ਨੂੰ ਜਿਹੜਾ ਸਰਕਾਰ ਨੇ ਉਹ ਰਿਲੀਜ਼ ਕਰ ਰਹੀਆਂ ਸੀਗੀਆਂ, ਤੇ ਹਾਈ ਕੋਰਟ ਦੇ ਵਿੱਚ ਕੇਸ ਪਾਤਾ ਕਿਸੇ ਨੇ, ਬਲਦੇਵ ਸਿੰਘ ਨੇ, ਕੋਈ ਬਲਦੇਵ ਸਿੰਘ ਨਾਮੀ ਕੋਈ ਹੈਗਾ, ਉਹ ਸਟੇ ਹੋ ਗਿਆ 28 ਅਪ੍ਰੈਲ ਤੱਕ।
ਜੀ
28 ਅਪ੍ਰੈਲ ਨੂੰ ਹਾਈ ਕੋਰਟ 'ਚ ਤਰੀਕ ਆ। ਇਹ ਤੁਸੀਂ ਕੀ ਸਮਝਦੇ ਵੀ ਕੀ ਮਨਸ਼ਾ ਹੋ ਸਕਦੀ, ਕੀ ਗੱਲਬਾਤ ਹੈ?
ਦੇਖੋ, ਇਹ ਵੀ ਜਦੋਂ ਵੋਟਾਂ ਬਣਾਉਣ ਦੀ ਗੱਲ ਆਉਂਦੀ, ਅਸੀਂ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪ ਬੜੀ ਸਰਗਰਮ ਰਹੇ, ਪਿੰਡਾਂ ਪਿੰਡਾਂ ਵਿੱਚ ਜਾ ਕੇ ਜਿਹੜਾ ਹੈ ਅਸੀਂ ਆਪ ਫਾਰਮ ਭਰਦੇ ਰਹੇ। ਸਾਨੂੰ ਤਾਂ ਆਪ ਇਹ ਆਸ ਸੀ ਵੀ ਇਹ ਵੋਟਾਂ ਪਬਲਿਸ਼ ਹੋਣ, ਕਿਉਂਕਿ ਜਦੋਂ ਪਬਲਿਸ਼ ਹੁੰਦੀ ਆ ਤੇ 2011 ਦੇ ਵਿੱਚ ਆਖਰੀ ਇਲੈਕਸ਼ਨ ਹੋਇਆ ਸੀ, ਤੇ ਛੇਤੀ ਤੋਂ ਛੇਤੀ ਇਲੈਕਸ਼ਨ ਹੋਵੇ ਤੇ ਕਿਸੇ ਚੰਗੀ ਧਿਰ, ਗੁਰਮੁਖ ਧਿਰ ਨੂੰ ਦੁਬਾਰਾ ਮੌਕਾ ਮਿਲੇ ਅੱਗੇ ਕਿਉਂਕਿ ਸੰਗਤ ਤਾਂ ਹੁਣ ਚਾਹੁੰਦੀ ਹੈ, ਸੋ ਗੱਲ ਇਹ ਆ ਵੀ ਇਹ ਵੇਖਣ ਦਾ ਵਿਸ਼ਾ ਹੈ ਵੀ ਹੁਣ ਐਨ ਮੌਕੇ ਤੇ, ਇੱਕ ਤਾਂ ਪੁਆਇੰਟ ਇਹ ਆ ਵੀ ਐਨ ਮੌਕੇ ਤੇ ਆ ਕੇ, ਪਹਿਲਾਂ ਵੀ ਕੀਤਾ ਜਾ ਸਕਦਾ ਸੀ, ਬਿਲਕੁਲ ਐਨ ਮੌਕੇ ਤੇ ਜਿਸ ਦਿਨ ਉਹ ਵੋਟਾਂ ਪਬਲਿਸ਼ ਹੋਣੀਆਂ ਹੈ, ਉਸ ਤੋਂ ਚੰਦ ਦਿਨ ਪਹਿਲਾਂ ਇਹਦੇ ਦਾ ਜਿਹੜਾ ਸਟੇ ਆਰਡਰ ਜਿਹੜਾ ਹੈ ਉਹ ਲਾਗੂ ਕਰ ਦਿੱਤਾ ਗਿਆ ਹਾਈ ਕੋਰਟ ਦੇ ਵੱਲੋਂ।
ਮੌਕਾ ਮਿਲੇ, ਚਾਹੁੰਦੀ ਹੈ। ਹਾਂ, ਹਾਂ, ਹਾਂਜੀ।
ਸੋ ਬਲਦੇਵ ਸਿੰਘ ਨਾਮੀ ਨਾਮ ਆ ਰਿਹਾ ਸੀ, ਬਲਦੇਵ ਸਿੰਘ ਸਿਰਸਾ ਦੇ ਨਾਲ ਵੀ ਗੱਲ ਉਹਨਾਂ ਦਾ ਗੱਲ ਹੋਈ ਉਹਨਾਂ ਨਾਲ।
ਤੁਹਾਡੀ ਗੱਲ ਹੋਈ ਹੈ? Okay okay.
ਸੋ ਉਹਨਾਂ ਨੂੰ ਅਸੀਂ ਪੁੱਛਿਆ ਵੀ ਕੀ ਇਹ ਤੁਹਾਡੇ ਵੱਲੋਂ ਇਹ ਸਟੇ ਆਰਡਰ ਲਿਆ ਗਿਆ?
ਹਾਂਜੀ।
ਸੋ ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ 2000, ਉਹਨਾਂ ਦੇ ਕਹਿਣ ਮੁਤਾਬਕ ਵੀ 2016-17 ਦੇ ਵਿੱਚ, ਕਿਉਂਕਿ 2016 ਦੇ ਵਿੱਚ ਆਪਾਂ ਨੂੰ ਪਤਾ 5 ਸਾਲ ਪੂਰੇ ਹੁੰਦੇ 2011 ਤੋਂ ਬਾਅਦ।
ਹਾਂਜੀ, ਹਾਂ ਹਾਂ ਹਾਂ।
ਕਹਿੰਦੇ ਉਸ ਤੋਂ ਬਾਅਦ ਅਸੀਂ ਇਹ ਕੇਸ ਲਾਇਆ ਸੀ ਵੀ ਇਲੈਕਸ਼ਨ ਕਰਾਏ ਜਾਣ, ਜਲਦੀ ਕਰਾਏ ਜਾਣ।
ਵੀ ਜਲਦੀ ਕਰਾਏ ਜਾਣ, ਓਕੇ।
ਕਹਿੰਦੇ ਮੈਂ ਰੋਕਣ ਵਾਲੇ ਪਾਸੇ ਨਹੀਂ ਹੈਗਾ। ਸੋ ਉਹ ਕਹਿੰਦੇ ਵੀ ਮੈਂ ਵੀ ਇਸ ਚੀਜ਼ ਦਾ ਪਤਾ ਕਰ ਲਵਾਂਗਾ ਵੀ ਉਹ ਕੌਣ ਬਲਦੇਵ ਸਿੰਘ ਹੈ ਜਿਨ੍ਹਾਂ ਨੇ ਇਹ ਸਟੇ ਆਰਡਰ ਲਿਆ ਹੈ, ਉਹ ਵੀ ਯਤਨ ਕਰਾਂਗੇ।
ਹਾਂ, ਸਟੇ ਆਰਡਰ ਲਿਆ।
ਸੋ ਕੁੱਲ ਮਿਲਾ ਕੇ ਗੱਲ ਤਾਂ ਇਹ ਹੈ ਵੀ ਦੇਖੋ, ਜਿਹੜਾ ਇਹ ਸਟੇ ਆਰਡਰ ਦੇ ਨਾਲ ਨਤੀਜਾ ਇਹ ਆ ਵੀ ਇਲੈਕਸ਼ਨ ਹੁਣ ਅਣਮਿੱਥੇ ਸਮੇਂ ਲਈ ਫਿਰ ਡਿਲੇ ਹੋ ਗਏ ਆ, ਹੈ ਨਾ?
ਡਿਲੇ ਹੋ ਗਏ। ਨਹੀਂ, ਹੁਣ ਸੰਭਾਵਨਾ ਸੀਗੀ ਵੀ ਇਹ ਮਈ, ਜੂਨ, ਜੁਲਾਈ ਤੱਕ ਜਿਹੜੇ ਸੰਭਾਵਨਾ ਸੀਗੀ ਵੀ ਇਹ ਡੇਟਾਂ ਦਾ ਕੋਈ ਅਨਾਉਂਸ ਹੋ ਜਾਣਗੀਆਂ।
ਹਾਲਾਂਕਿ ਜੀ ਬਿਲਕੁਲ ਜੀ, ਜੀ ਜੀ ਬਿਲਕੁਲ, ਹਾਂਜੀ ਹਾਂ।
ਤੇ ਬਾਕੀ ਦੇਖੋ ਹੁਣ 28 ਤਰੀਕ ਨੂੰ ਪਤਾ ਲੱਗੂਗਾ ਜੀ ਹਾਈ ਕੋਰਟ ਕੀ ਕਹਿੰਦੀ ਹੈ।
ਹੁਣ ਬਿਲਕੁਲ ਉਹਦਾ ਇੰਤਜ਼ਾਰ ਹੈ। ਬਾਕੀ ਹੁਣ ਇਹ ਆ ਵੀ ਸੰਗਤ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਇਹ ਹੁਣ ਬਹੁਤ ਲੋੜ ਹੈ ਜੀ।
ਹਾਂ
ਕਿਉਂਕਿ ਤੁਸੀਂ ਵੇਖ ਲਓ ਵੀ ਕੋਈ ਵੀ ਦੁਨਿਆਵੀ ਸਿਆਸਤ ਹੁੰਦੀ ਹੈ, ਹਰ 5 ਸਾਲ ਬਾਅਦ ਵੋਟਾਂ ਕਰਾ ਲਈਆਂ ਜਾਂਦੀਆਂ, ਦੁਨਿਆਵੀ ਸਿਆਸਤ ਹੁੰਦੀ ਹੈ
ਹਾਂਜੀ। ਸਾਡਾ ਜਿਹੜਾ ਸੰਵਿਧਾਨ ਜਿਹੜਾ ਦੇਸ਼ ਦਾ ਕਹਿੰਦਾ ਵੀ 5 ਸਾਲ ਬਾਅਦ ਵੋਟਾਂ ਹੁੰਦੀਆਂ, ਹੋਰ ਉਹ ਹੁੰਦੀਆਂ ਵੀ ਆ।
ਜੀ, ਹੋਣੀਆਂ ਹੋਣੀਆਂ ਚਾਹੀਦੀਆਂ, ਬਿਲਕੁਲ।
ਮੇਰਾ ਖਿਆਲ ਵੀ ਦਿਨ ਭਲਾ ਕੋਈ ਲੇਟ ਹੋ ਜਾਣਾ, ਮਹੀਨੇ ਨਹੀਂ ਲੇਟ ਹੁੰਦੇ।
ਮੈਂ ਤਾਂ ਜੀ ਇਹ ਕਈ ਵਾਰੀ ਅਸੀਂ ਗੱਲ ਕਹਿੰਦੇ ਵੀ ਦੇਖੋ ਕਿੱਡਾ ਧੱਕਾ ਹੈ ਵੀ ਇੱਕ ਵਾਰੀ ਜਿਹੜਾ ਸਾਡੇ ਗੁਰਦੁਆਰਾ ਦਾ ਪ੍ਰਬੰਧਕ ਬਣ ਕੇ ਬਹਿ ਗਿਆ ਸੋ ਬਹਿ ਗਿਆ, ਉਹਨੂੰ ਉੱਠਣ ਹੀ ਨਹੀਂ ਦੇ ਰਹੇ, ਭਾਵੇਂ ਉਹ ਜਿੰਨਾ ਮਰਜ਼ੀ ਕਰਪਟ ਹੋਵੇ।
ਹਾਂ
ਸਿੱਖਾਂ ਦੀਆਂ ਆਂਦਰਾਂ ਕਹਿ ਰਹੀਆਂ ਹੋਣ ਵੀ ਅਸੀਂ ਕਿਸੇ ਚੰਗੀ ਧਿਰ ਨੂੰ ਉੱਥੇ ਬੈਠਣਾ ਵੇਖਣਾ ਚਾਹੁੰਦੇ ਹਾਂ, ਉਹ ਗੁਰਮੁਖ ਪਿਆਰੇ ਜਿਹੜੇ ਪੰਥ ਦਾ ਭਲਾ ਸੋਚਦੇ ਆ, ਸਿੱਖਾਂ ਦੀਆਂ ਆਂਦਰਾਂ ਕਹਿ ਰਹੀਆਂ, ਸਿੱਖਾਂ ਦੀਆਂ ਭਾਵਨਾਵਾਂ ਕਹਿ ਰਹੀਆਂ, ਪਰ ਕਿੰਨਾ ਧੱਕਾ ਵੀ ਸਿੱਖਾਂ ਦੀਆਂ ਭਾਵਨਾਵਾਂ ਦੇ ਇਸ ਤਰ੍ਹਾਂ ਦੇ ਹੁੰਦੇ ਹੋਣ ਦੇ ਬਾਵਜੂਦ ਵੀ ਐਡਾ ਧੱਕਾ ਵੀ ਕੋਈ ਮੌਕਾ ਹੀ ਨਹੀਂ ਮਿਲ ਰਿਹਾ ਵੀ ਦੂਜੀ ਧਿਰ ਨੂੰ ਚੁਣਿਆ ਜਾ ਸਕੇ।
ਹਾਂ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਆਖਰੀ ਵਾਰ 2011 ਚ ਹੋਇਆ।
ਭਾਈ ਸਾਹਿਬ, ਇਹ 47 ਤੋਂ ਪਹਿਲਾਂ ਅੰਗਰੇਜ਼ਾਂ ਦੀ ਗੱਲ ਕਰਦੇ ਆਪਾਂ, 4 ਸਾਲ ਦਾ ਸਮਾਂ ਹੁੰਦਾ ਸੀ ਉਦੋਂ ਸ਼੍ਰੋਮਣੀ ਕਮੇਟੀ।
ਜੀ। ਹਾਂਜੀ ਹਾਂਜੀ ਬਿਲਕੁਲ।
4 ਸਾਲ ਬਾਅਦ ਵੋਟ ਇਹ ਚੋਣਾਂ ਹੁੰਦੀਆਂ ਰਹੀਆਂ। ਜਦੋਂ ਦੇਸ਼ ਆਜ਼ਾਦ ਹੋ ਗਿਆ, ਉਸ ਤੋਂ ਬਾਅਦ ਫਿਰ ਇਹ ਬ੍ਰੇਕ ਲੱਗਣੀ ਸ਼ੁਰੂ ਹੋ ਗਈ।
ਦੇਖੋ ਜੀ, ਸਭ ਤੋਂ ਵੱਡੀ ਜਿਹੜਾ ਮੈਂ ਮਹਿਸੂਸ ਕਰਦਾ ਹੈ ਨਾ ਕਿ ਸਿੱਖਾਂ ਦੇ ਗੁਰਦੁਆਰੇ ਹੋਣ, ਸਿੱਖਾਂ ਦਾ ਪ੍ਰਬੰਧ ਹੋਵੇ ਤੇ ਉਹਦੇ ਵਿੱਚ ਸਰਕਾਰਾਂ ਦੀ ਇੰਟਰਫੇਰੈਂਸ ਜਿਹੜੀ ਉਹ ਬਿਲਕੁਲ ਵੀ ਪਹਿਲੇ ਨੰਬਰ ਤੇ ਬਿਲਕੁਲ ਜੀ, ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਹੁਣ ਪੁਰਾਣੇ ਸਭ ਸਾਡੇ ਇਲੈਕਸ਼ਨ ਸਿਸਟਮ ਨਹੀਂ, ਸਿਲੈਕਸ਼ਨ ਸਿਸਟਮ ਹੁੰਦਾ ਰਿਹਾ।
ਹਾਂਜੀ ਹਾਂਜੀ। ਇਹ ਚੋਣਾਂ ਵਾਲਾ ਸਿਸਟਮ ਗਲਤ ਨਹੀਂ ਹੈਗਾ। ਹਾਂਜੀ। ਸਿਲੈਕਸ਼ਨ, ਹਾਂਜੀ
ਹੁਣ ਸਿਲੈਕਸ਼ਨ ਕੀ ਹੁੰਦੀ ਆ ਵੀ ਪੰਥ ਦੇ ਵਿੱਚੋਂ ਜਿੰਨੇ ਵੀ ਚੜ੍ਹਦੀ ਕਲਾ ਵਾਲੀਆਂ ਜਿਹੜੀਆਂ ਬੰਦਗੀ ਵਾਲੀਆਂ ਰੂਹਾਂ ਇਕੱਠੇ ਹੋ ਕੇ ਬੈਠਦੀਆਂ, ਕਿਉਂਕਿ ਜਿਹੜਾ ਡੈਮੋਕ੍ਰੈਟਿਕ ਢਾਂਚਾ ਹੈ ਨਾ ਉਹ ਸਿੱਖਾਂ ਦਾ ਨਹੀਂ,
ਹਾਂਜੀ ਹਾਂਜੀ ਹਾਂਜੀ। ਉਹ ਧਰਮ ਦੇ ਵਿੱਚ ਪਰਫੈਕਟ ਨਹੀਂ।
ਫਿੱਟ ਨਹੀਂ ਹੁੰਦਾ, ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਆ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ, ਵੀ ਜਿਹੜੇ ਚੰਗੇ ਗੁਰਮੁਖ ਉਹ ਤਾਂ ਵਿਰਲੇ ਰਹਿਣੇ ਆ, ਤੇ ਜੇ ਗੁਰਮੁਖ ਵਿਰਲੇ ਰਹਿਣਗੇ ਉਹ ਕਦੀ ਪਾਵਰ ਚ ਆ ਹੀ ਨਹੀਂ ਸਕਦੇ।
ਹਾਂ ਹਾਂ ਹਾਂ, ਬਿਲਕੁਲ। ਵਿਰਲੇ ਰਹਿਣੇ।
ਹੁਣ ਮਤਲਬ 10।
ਨਹੀਂ, ਬਾਕੀ ਜਿਹੜੇ ਧਰਮ ਆ ਜੀ, ਹਿੰਦੂ ਧਰਮ ਆ, ਆਪਣੇ ਨਾਲੋਂ ਜਿਹੜੇ ਮੰਦਰ ਜਿਹੜੇ ਆ ਨਾ, ਜੇ ਆਪਾਂ ਆਮਦਨ ਦੇ ਹਿਸਾਬ ਨਾਲ ਗਿਣੀਏ, ਵੱਡੇ ਆ।
ਜੀ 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 ਜੀ। ਜੀ। ਬਿਲਕੁਲ।
ਕਾਫੀ ਵੱਡੇ ਨੇ।
ਜੀ।
ਦੂਜੇ ਧਰਮ ਜਿਹੜੇ ਆ ਉਹਨਾਂ ਦੇ ਕਿਤੇ ਉਹਨਾਂ ਦੇ ਚੋਣਾਂ ਇਦਾਂ ਹੋਈਆਂ?
ਹੂੰ ਹੂੰ ਹੂੰ।
ਇਹ ਆਪਣੀ ਕੀ ਇਹ ਟੈਂਟ 'ਚ ਕਾਨਾ ਕਿਹਨੇ ਫਸਾਤਾ, ਕੀ ਕਰਤਾ?
ਇਹ ਦੇਖੋ, ਤੁਸੀਂ ਤਾਂ ਇਸ ਗੱਲੋਂ ਹੈਰਾਨ ਹੋਵੋਗੇ ਵੀ ਜਦੋਂ ਅੰਗਰੇਜ਼ਾਂ ਨੇ ਇਹ ਸਿਸਟਮ ਲਾਗੂ ਕੀਤਾ ਨਾ, ਸਭ ਤੋਂ ਪਹਿਲਾਂ ਵੀ ਐਸਾ ਪੜ੍ਹਨ ਨੂੰ ਮਿਲਦਾ ਵੀ ਇਹ ਪਹਿਲੀ ਜਾਂ ਦੂਜੀ ਵਾਰ ਜਿਹੜਾ ਪਹਿਲੀ ਇੱਕ ਦੋ ਵਾਰੀ ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਿਲੈਕਸ਼ਨ ਨਾਲ ਹੀ ਸਿੱਖਾਂ ਨੇ ਚੁਣ ਲਏ ਸੀ।
ਹਾਂ। ਹਾਂ, ਚੁਣ ਲਏ ਸੀ।
ਸਿਲੈਕਸ਼ਨ ਨਾਲ ਹੀ ਚੁਣ ਲਏ ਸੀ ਤੇ ਅੰਗਰੇਜ਼ ਇਸ ਤੋਂ ਫਿਰ ਚਿੰਤਾ ਦੇ ਵਿੱਚ ਆਏ ਵੀ ਜਿਹੜਾ ਸਿਸਟਮ ਇਹਨਾਂ ਸਿੱਖਾਂ ਦਾ ਅਸੀਂ ਖਤਮ ਕਰਨਾ ਚਾਹੁੰਦੇ ਸੀ, ਇਹਨਾਂ ਤਾਂ ਫਿਰ ਲਾਗੂ ਕਰ ਲਿਆ।
ਹਾਂ, ਬਿਲਕੁਲ।
ਇਹਨਾਂ ਤਾਂ ਫਿਰ ਸਿਲੈਕਸ਼ਨ ਨਾਲ ਚੁਣ ਲਏ।
ਬਿਲਕੁਲ।
ਫਿਰ ਅੰਗਰੇਜ਼ਾਂ ਨੇ ਇਹ ਸ਼ਰਤ ਰੱਖੀ ਵੀ ਤੁਹਾਡੇ ਸਿਸਟਮ ਨੂੰ, ਤੁਹਾਡੀ ਕਮੇਟੀ ਨੂੰ ਅਸੀਂ ਤਾਂ ਮਾਨਤਾ ਦੇਵਾਂਗੇ ਜੇ ਤੁਸੀਂ ਸਾਡੇ ਸਿਸਟਮ ਮੁਤਾਬਕ ਚੋਣਾਂ ਕਰੋ।
ਆ ਸਾਰੇ ਜੇਲ੍ਹਾਂ 'ਚ ਬੰਦ ਕਰਤੇ ਜੀ।
ਹਾਂਜੀ ਹਾਂਜੀ।
ਤੇਜਾ ਸਿੰਘ ਸਮੁੰਦਰੀ ਸੀਗੇ, ਮਾਸਟਰ ਤਾਰਾ ਸਿੰਘ ਸੀਗੇ।
ਬਿਲਕੁਲ। ਜੀ ਜੀ।
ਇੱਕ ਜਿਹੜਾ ਧੜਾ ਸਰਕਾਰੀ ਸੀ, ਮਜੀਠੀਆ, ਸੁੰਦਰ ਸਿੰਘ ਮਜੀਠੀਆ ਦਾ ਹੋ ਗਿਆ, ਬਾਬਾ ਖੜਕ ਸਿੰਘ ਦਾ ਹੋ ਗਿਆ।
ਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦੇ ਵੀ ਜਿਹੜੇ ਸਾਡੇ ਮੰਨਦਾ, ਜਿਹੜੀ ਸਾਡੇ ਕੋਈ ਜਿਹੜਾ ਐਕਟ ਨੂੰ ਮੰਨਦਾ ਉਹ ਬਾਹਰ ਆ ਜੇ।
ਹਾਂਜੀ ਹਾਂਜੀ।
ਬਾਕੀ ਤੇਜਾ ਸਿੰਘ ਸਮੁੰਦਰੀ ਉੱਥੇ ਜੇਲ੍ਹ 'ਚ ਹੀ ਉਹਨਾਂ ਦੀ ਸ਼ਹਾਦਤ ਹੋ ਗਈ।
ਬਿਲਕੁਲ, ਕਈ ਸ਼ਹਾਦਤਾਂ ਹੋਈਆਂ।
ਹਾਂਜੀ।
ਹੁਣ ਗੱਲ ਇਹ ਆ ਵੀ ਇੱਥੋਂ ਆਪਾਂ ਇਹ ਸਮਝਣ ਵਾਲੀ ਗੱਲ ਆ ਵੀ ਸਿੱਖਾਂ ਨੂੰ ਇਹ ਪਤਾ ਸੀ ਵੀ ਸਾਡਾ ਸਿਸਟਮ ਕੀ ਹੈ।
ਹਾਂ।
ਸਿੱਖਾਂ ਨੇ ਵਿਰੋਧ ਵੀ ਕੀਤਾ, ਪਰ ਉਹ ਜਿਹੜਾ ਧੜਾ ਜਿਹੜਾ ਸਰਕਾਰ ਨਾਲ ਰਲਿਆ ਸੀ, ਉਹ ਤਾਂ ਤਿਆਰ ਹੋ ਗਏ ਵੀ ਅਸੀਂ ਇਲੈਕਸ਼ਨ ਲੜਨ ਨੂੰ ਤਿਆਰ ਆ।
ਹਾਂ। ਹਾਂ।
ਤੇ ਉਸ ਵਕਤ ਜਿਹੜਾ ਧੜਾ ਸਿੱਖਾਂ ਨਾਲ ਖੜਦਾ ਪਿਆ ਸੀ, ਫਿਰ ਉਹਨਾਂ ਨੂੰ ਵੀ ਕਿਸੇ ਨੇ ਦੱਸਿਆ ਵੀ ਭਾਈ ਵੀ ਹੁਣ ਇਲੈਕਸ਼ਨ ਤਾਂ ਅਨਾਉਂਸ ਹੋ ਗਿਆ, ਹੁਣ ਆਪਣੇ ਕੋਲ ਕੋਈ ਚਾਰਾ ਨਹੀਂ, ਜੇ ਆਪਾਂ ਮੈਦਾਨ ਤੋਂ ਪਿੱਛੇ ਹਟ ਗਏ ਫਿਰ ਦੂਜਿਆਂ ਨੇ ਤਾਂ ਬਹਿ ਹੀ ਜਾਣਾ।
ਉਹਨੂੰ ਵੀ ਫਿਰ ਹਾਂ, ਬਿਲਕੁਲ ਜੀ। ਚਾਰਾ ਨਹੀਂ। ਹਾਂ, ਫਿਰ ਇਹ ਦੂਜੀ ਧਿਰ ਤਾਂ ਪੂਰੇ ਤੌਰ ਤੇ ਆ ਜਾਣੀ ਨਾ ਅੱਗੇ।
ਗੁਰੂ ਹਾਂਜੀ ਹਾਂਜੀ। ਚਲੋ ਗੁਰੂ ਮਹਾਰਾਜ ਦੀ ਕਿਰਪਾ ਹੋਈ ਵੀ ਜਿਹੜੀਆਂ ਸਰਕਾਰੀ ਧਿਰ ਸੀ ਉਹ ਉਦੋਂ ਹਾਰੀ, ਸਿੱਖਾਂ ਦੀ ਧਿਰ ਜਿੱਤ ਗਈ ਇਲੈਕਸ਼ਨ ਦੇ ਵਿੱਚ ਵੀ।
ਹਾਂਜੀ। ਹਾਰੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਉਹ ਜਿੱਤ ਵੀ ਜਿਹੜੀ ਆ, ਉਹ ਵੀ ਜਿਹੜੇ ਅੰਗਰੇਜ਼ਾਂ ਨੇ ਨਿਚੋੜ ਕੱਢਿਆ ਆਪਣਾ ਜਸੂਸ ਲਾ ਕੇ, ਕਹਿੰਦੇ ਵੀ ਜਸੂਸ ਲਾਇਆ ਗਿਆ, ਵੇਖਿਆ ਗਿਆ ਵੀ ਇਹ ਅਸੀਂ ਹਾਰ ਕਿਵੇਂ ਗਏ, ਕਿਉਂਕਿ ਉਹਨਾਂ ਨੂੰ ਪੂਰੀ ਉਮੀਦ ਸੀ ਅਸੀਂ ਜਿੱਤਣਾ ਹੈ।
ਹਾਂ। ਬਿਲਕੁਲ ਬਿਲਕੁਲ।
ਤੇ ਉਹਨਾਂ ਨੂੰ ਕਹਿੰਦੇ ਕੋਈ 35-37% ਉਹਨਾਂ ਨੂੰ ਵੋਟਾਂ ਪਈਆਂ, ਮੈਜੋਰਿਟੀ ਵੋਟ ਜਿਹੜੀ ਫਿਰ ਸਿੱਖਾਂ ਦੀ ਧਿਰ ਨੂੰ ਪੈ ਗਈ।
ਸਿੱਖਾਂ ਦੀ ਧਿਰ ਨੂੰ ਪੈ ਗਈ।
ਸੋ ਉਹਨਾਂ ਨੂੰ ਇਹ ਪਤਾ ਲੱਗਾ ਵੀ ਸਾਨੂੰ ਤਾਂ ਸਿਰਫ ਉਹੀ ਵੋਟਾਂ ਪਈਆਂ ਜਿਹੜੇ ਲੋਕ ਕੁਝ ਜਿਨ੍ਹਾਂ ਦਾ ਸੰਬੰਧ ਸਰਕਾਰਾਂ ਨਾਲ ਸੀ, ਹਨਾ, ਜਿਨ੍ਹਾਂ ਦੇ ਨਾਲ ਲਿੰਕ ਸੀ, ਜਿਨ੍ਹਾਂ ਦੇ ਸਰਕਾਰਾਂ ਨਾਲ।
ਸਰਕਾਰਾਂ ਨਾਲ ਸੀ। ਹਾਂ।
ਖਾਸ ਕਰਕੇ ਬੰਦਿਆਂ ਦਾ ਅਕਸਰ ਲਿੰਕ ਹੁੰਦਾ ਹੈ, ਉਹਨਾਂ ਨੂੰ ਅਕਸਰ ਚੌਧਰਾਂ ਦੀ ਭੁੱਖ ਹੁੰਦੀ ਆ।
ਬਹੁ ਗਿਣਤੀ ਵੋਟ ਪੰਥ ਨੂੰ ਭੁਗਤੀ।
ਤੇ ਜੀ, ਜਿਹੜੀ ਬਹੁ ਗਿਣਤੀ ਜਿਹੜੀ ਪੰਥ ਦੇ ਹੱਕ 'ਚ ਭੁਗਤੀ ਨਾ ਜੀ, ਉਹ ਬੀਬੀਆਂ ਦੀ 90% ਵੋਟ ਜਿਹੜੀ ਪੰਥ ਨੂੰ ਪਈ।
ਹੂੰ। ਹੂੰ।
ਕਿਉਂਕਿ ਉਸ ਅੱਜ ਵੀ ਅਸੀਂ ਇਹ ਪਿੰਡਾਂ ਵਿੱਚ ਜਾਂਦੇ ਹਾਂ ਨਾ, ਅਸੀਂ ਬੀਬੀਆਂ ਨੂੰ ਇਹ ਖਾਸ ਕਰਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਮਾਤਾ ਭਾਗ ਕੌਰ ਦੇ ਵਾਰਸ ਹੋ, ਐਤਕੀ ਫੇਰ ਬਾਜੀ ਤੁਸੀਂ ਹੀ ਮਾਰਨੀ ਹੈ।
ਹਾਂਜੀ ਹਾਂਜੀ। ਹਾਂ।
ਕਿਉਂਕਿ ਪਹਿਲੀ ਵਾਰ ਜਦੋਂ ਇਲੈਕਸ਼ਨ ਹੋਇਆ ਉਦੋਂ ਵੀ ਜਿਹੜਾ ਪੰਥ ਦੀ ਜਿੱਤ ਬੀਬੀਆਂ ਦੇ ਸਿਰ ਤੇ ਹੋਈ।
ਹੂੰ।
ਕਾਰਨ ਕੀ ਸੀ ਵੀ ਕਿਉਂਕਿ ਬੀਬੀਆਂ ਦਾ ਨਾ ਤਾਂ ਉਹਨਾਂ ਨੂੰ ਕੋਈ ਲਾਲਚ ਸੀ, ਨਾ ਤਾਂ ਉਹਨਾਂ ਨੇ ਸ਼ਰਾਬ ਤੇ ਵਿਕਣਾ ਹੈ, ਨਾ ਉਹਨਾਂ ਨੇ ਪੈਸੇ ਤੇ ਵਿਕਣਾ।
ਹਾਂ।
ਉਹ ਅੱਜ ਚਲੋ ਸਮਾਂ ਥੋੜਾ ਬਦਲ ਗਿਆ, ਉਦੋਂ ਖਾਸ ਕਰਕੇ ਬੀਬੀਆਂ ਜਿਹੜੀਆਂ ਵੱਧ ਗੁਰਦੁਆਰਾ ਸਾਹਿਬ ਨਾਲ ਜੁੜੀਆਂ ਹੁੰਦੀਆਂ ਸਨ, ਵੱਧ ਉਹਨਾਂ ਕੋਲ ਪਾਠ ਕਰਨ ਦੀ ਭਾਵਨਾ ਹੁੰਦੀ ਸੀ, ਗੁਰਦੁਆਰੇ ਜਾਣ ਦੀ ਵੱਧ ਭਾਵਨਾ ਹੁੰਦੀ ਸੀ।
ਬਿਲਕੁਲ ਜੀ, ਬਿਲਕੁਲ ਜੀ। ਹਾਂ, ਮਾਤਾ ਭਾਗ ਕੌਰ ਮਿਸਾਲ ਨੇ ਜੀ ਇਸ ਚੀਜ਼ ਦੀ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਕਹਿਣ ਤੋਂ ਭਾਵ ਇਹ ਹੈ ਵੀ ਸਿੱਖਾਂ ਨੇ ਯਤਨ ਕੀਤਾ ਵੀ ਸਾਡਾ ਸਿਲੈਕਸ਼ਨ ਦੇ ਨਾਲ ਹੀ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਚੁਣਿਆ ਜਾਵੇ, ਪਰ ਅੰਗਰੇਜ਼ਾਂ ਨੇ ਇੰਟਰਫੇਰੈਂਸ ਕਰਕੇ ਵੀ ਤੁਹਾਡੇ ਸਿਸਟਮ ਨੂੰ ਅਸੀਂ ਮਾਨਤਾ ਤਾਂ ਦੇਵਾਂਗੇ ਜੇ ਤੁਸੀਂ ਸਾਡੇ ਹਿਸਾਬ ਨਾਲ ਚੱਲੋਗੇ। ਇਲੈਕਸ਼ਨ ਸਿਸਟਮ ਲਾਗੂ ਹੋਇਆ, ਤੇ ਸਿੱਧੇ ਤੌਰ ਤੇ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਦੇ ਸੰਬੰਧੀ ਜਿਹੜੇ ਸਾਰੇ ਕਈ ਅਧਿਕਾਰ ਜਿਹੜੇ ਉਹ ਸਰਕਾਰ ਕੋਲ ਚਲੇ ਗਏ। ਹੁਣ ਇਲੈਕਸ਼ਨ, ਹੁਣ ਆਪਾਂ ਵੇਖ ਹੀ ਰਹੇ ਜਿਹਦੇ ਨਤੀਜੇ ਭੁਗਤ ਰਹੇ ਹਾਂ।
ਹਾਂਜੀ।
ਹੁਣ ਇਲੈਕਸ਼ਨ ਕਦੋਂ ਹੋਣਾ ਹੈ, ਇਹ ਸਾਰਾ ਡਿਪੈਂਡ ਹੁਣ ਸਰਕਾਰਾਂ ਤੇ ਕਰ ਰਿਹਾ। 14 ਸਾਲ ਹੋ ਗਏ ਇਲੈਕਸ਼ਨ ਹੋਏ ਨੂੰ, ਸਿੱਖ ਤੜਫਦੇ ਪਏ ਆ ਵੀ ਜਿਨ੍ਹਾਂ ਗੁਰਦੁਆਰਿਆਂ ਦੇ ਮਾਲਕ ਸਿੱਖ ਹੋਣ, ਸਿੱਖਾਂ ਦੇ ਦਸਵੰਧ ਨਾਲ ਬਣੀਆਂ ਹੋਈਆਂ ਸਰਾਵਾਂ ਹੋਣ, ਤੇ ਉਹਨਾਂ ਸਰਾਵਾਂ ਦੇ ਮਾਲਕ ਸਿੱਖ ਵੀ ਆਪਣੀ ਮਰਜ਼ੀ ਨਾਲ ਉੱਥੇ ਕਮਰਾ ਨਹੀਂ ਲੈ ਸਕਦੇ, ਹੈ ਨਾ?
ਹਾਂਜੀ, ਹਾਂ,
ਸਿੱਖਾਂ ਦੇ ਬੱਚਿਆਂ ਨੂੰ, ਹਰ ਕੌਮ ਆਪਣੇ ਬੱਚਿਆਂ ਨੂੰ ਸਿਖਰ ਤੇ ਲਿਜਾ ਰਹੀ ਹੈ ਪੜ੍ਹਾਈਆਂ ਦੇ ਤੌਰ ਤੇ।
ਇਹ ਭਾਈ ਸਾਹਿਬ 8 ਸਾਲ ਹੋ ਗਏ ਮੇਰੇ ਹਿਸਾਬ ਨਾਲ, 7-8 ਸਾਲ।
ਜੀ। ਜੀ।
ਫੁਲਕਾ ਸਾਹਿਬ ਵਕੀਲ ਨੇ, ਹਨਾ, ਵਿਰੋਧੀ ਧਿਰ ਦੇ ਨੇਤਾ ਹੁੰਦੇ ਸੀ ਉਦੋਂ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ।
ਹਾਂਜੀ ਹਾਂਜੀ। ਜੀ। ਜੀ।
ਵਿਧਾਨ ਸਭਾ ਦੇ ਵਿੱਚ ਮਤਾ ਉਹਨਾਂ ਨੇ ਪਵਾਇਆ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਜਲਦੀ ਕਰਾਓ।
ਜੀ। ਜੀ।
ਅੱਜ 8 ਸਾਲ ਇਸ ਗੱਲ ਨੂੰ ਹੀ ਹੋ ਗਏ ਵੀ ਇੱਕ ਵਿਧਾਨ ਸਭਾ ਦੇ ਵਿੱਚ ਜਿਹੜਾ ਮਤਾ ਪੈ ਜੇ ਨਾ, ਕਾਨੂੰਨ ਹੁੰਦਾ।
ਹੂੰ ਹੂੰ।
ਤੇ 8 ਸਾਲਾਂ ਦੇ ਵਿੱਚ ਹਜੇ ਤੱਕ ਤਾਂ ਨਾ ਤੁਸੀਂ ਦੇਖ ਲਓ ਵੀ ਕਿੱਥੇ ਆਪਾਂ ਖੜ੍ਹੇ ਹਾਂ।
ਦੇਖੋ ਜੀ, ਇਸੇ ਗੱਲ ਕਰਕੇ ਹੀ ਤਾਂ ਜਿੰਨੇ ਵੀ ਸਾਡੇ ਸੰਘਰਸ਼ਮਈ ਯੋਧੇ ਰਹੇ ਆ, ਹੁਣ ਆਪਾਂ ਅਕਸਰ ਬਾਬਾ ਜਰਨੈਲ ਸਿੰਘ ਉਹਨਾਂ ਦੀ ਗੱਲ ਕਰਦੇ ਆ, ਉਹ ਅਕਸਰ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਇਹ ਸਰਕਾਰ ਸਾਨੂੰ ਦੱਸੇ ਵੀ ਸੰਵਿਧਾਨ ਇੱਕ ਆ ਕਿ ਦੋ ਨੇ, ਵੀ ਜਿਹੜਾ ਮੈਜੋਰਟੀ ਲਈ ਕੋਈ ਹੋਰ ਤਰ੍ਹਾਂ ਸੰਵਿਧਾਨ ਲਾਗੂ ਹੁੰਦਾ ਹੈ ਤੇ ਜਿਹੜੀ ਮਿਨੋਰਟੀ ਆ ਉਹਨਾਂ ਵਾਸਤੇ ਤੁਸੀਂ ਵੱਖਰੇ ਤਰ੍ਹਾਂ ਲਾਗੂ ਕਰਦੇ ਹੋ।
ਹਾਂਜੀ। ਹਾਂਜੀ। ਹੂੰ। ਲੱਗ ਰਿਹਾ ਜੀ ਦੋ ਆ।
ਹਾਂ ਬਿਲਕੁਲ ਜੀ।
ਹੁਣ ਤੁਸੀਂ ਦੇਖੋ ਵੀ ਸ਼੍ਰੋਮਣੀ ਕਮੇਟੀ ਦੇ 2011 ਤੋਂ ਲੈ ਕੇ, ਹਨਾ, 35 ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੌਤ ਹੋ ਚੁੱਕੀ ਹੈ ਨਾ।
ਜੀ। ਡੈਥ ਹੋ ਚੁੱਕੀ। ਬਿਲਕੁਲ ਬਿਲਕੁਲ। ਆਪਣੇ ਹੁਣ ਮੁਕਤਸਰ ਸਾਹਿਬ ਸਾਡੇ ਜਿਹੜੇ ਮੈਂਬਰ ਨੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਸਾਡੇ ਇਸ ਹਲਕੇ 'ਚ।
ਤੇ MLA MP ਦਾ ਜਦੋਂ ਸੀਟ ਖਾਲੀ ਹੁੰਦੀ ਆ ਕਿਸੇ ਕਾਰਨ, ਹਨਾ, 6 ਮਹੀਨਿਆਂ ਦਾ ਵਿਧਾਨ ਦੇ ਵਿੱਚ ਹੈਗਾ ਵੀ ਚੋਣ ਹੋਣੀ ਹੈ, ਤੇ ਇੱਥੇ ਕਿਉਂ ਨਹੀਂ?
ਜੀ। ਬਿਲਕੁਲ। ਟਾਈਮ ਹੁੰਦਾ ਹੈ। ਜੀ ਜੀ। ਬਿਲਕੁਲ।
ਠੀਕ ਹੈ ਨਾ ਜੀ।
ਕਿਉਂਕਿ ਵੇਖੋ, ਨਾਲੇ ਸਭ ਤੋਂ ਵੱਡੀ ਗੱਲ ਹੈ ਵੀ ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮਸਲਾ ਹੈ।
ਹਾਂ।
ਸਾਡੇ ਗੁਰਦੁਆਰਿਆਂ ਦੇ ਸਿਧਾਂਤਾਂ ਦੀ ਗੱਲ ਹੈ, ਗੁਰਦੁਆਰਿਆਂ ਦੇ ਸਿਧਾਂਤ ਲਾਗੂ ਕਰਨ ਦੀ ਗੱਲ ਹੈ, ਤੇ ਇੱਥੇ ਤਾਂ ਸਗੋਂ ਉਹਦੇ ਤੋਂ ਜ਼ਿਆਦਾ ਪ੍ਰਾਇਓਰਟੀ ਹੋਣੀ ਚਾਹੀਦੀ ਹੈ।
ਹਾਂਜੀ। ਹਾਂ। ਇਹਦਾ ਮਤਲਬ ਵੀ ਇਹ 1925 ਐਕਟ ਦੇ ਵਿੱਚ ਕਮੀਆਂ ਪੇਸ਼ੀਆਂ ਹੈਗੀਆਂ।
ਦੇਖੋ, ਕਮੀਆਂ ਪੇਸ਼ੀਆਂ ਲਾ ਲਓ ਜਾਂ ਇੰਜ ਕਹਿ ਲਓ ਵੀ ਇਹ ਸਿਸਟਮ ਹੀ ਜਿਹੜਾ ਸਿੱਖਾਂ ਨੂੰ ਰਾਸ ਨਹੀਂ ਆਇਆ, ਕਿਉਂਕਿ ਜਿਹਦੇ ਵਿੱਚ ਨਿਰੋਲ ਤੌਰ ਤੇ ਸਰਕਾਰ ਦੀ ਇੰਟਰਫੇਰੈਂਸ ਹੈ।
ਰਾਹ ਨਹੀਂ ਆਇਆ। ਬਿਲਕੁਲ ਜੀ।
ਇਹਦੇ ਵਿੱਚ ਸਿੱਖਾਂ ਨੂੰ ਇਹ ਸਿਸਟਮ ਹੀ ਰਾਸ ਨਹੀਂ ਆਇਆ। ਤੁਸੀਂ ਵੇਖ ਲਓ, ਇਸ ਐਕਟ ਤੋਂ ਪਹਿਲਾਂ ਸਿੱਖਾਂ ਨੇ ਦੋ ਵਾਰੀ ਰਾਜ ਕਰ ਲਿਆ।
ਹਾਂਜੀ।
ਇਸ ਐਕਟ ਤੋਂ ਬਾਅਦ ਸਿੱਖਾਂ ਨੂੰ ਕੱਲੀ ਕੁੱਟ ਪਈ ਹੈ, ਇਸ ਤੋਂ ਇਲਾਵਾ ਸਿੱਖਾਂ ਨੂੰ ਪ੍ਰਾਪਤੀ ਕੋਈ ਨਹੀਂ ਹੋਈ।
ਕਰ ਲਿਆ। ਹਾਂ।
ਇਸ ਐਕਟ ਤੋਂ ਪਹਿਲਾਂ ਸਿੱਖਾਂ ਦੇ ਕਿਰਦਾਰ ਵੇਖ ਲਓ, ਸਿੱਖਾਂ ਦੇ ਗੁਰਦੁਆਰਿਆਂ ਦੇ ਸਿਸਟਮ ਵੇਖ ਲਓ, ਸਿੱਖਾਂ ਦੇ ਗੁਰਦੁਆਰੇ ਜਿੱਥੇ ਉਹ 6 ਸਿਧਾਂਤ ਲਾਗੂ ਹੁੰਦੇ ਸਨ।
ਸਿਸਟਮ ਦੇਖ ਲਓ।
ਭਾਈ ਕਾਹਨ ਸਿੰਘ ਨਾਭਾ ਜੀ ਨੇ ਖੁਦ ਲਿਖਿਆ, ਕਹਿੰਦੇ ਗੁਰਦੁਆਰਿਆਂ ਵਿੱਚ ਆਹ ਚੀਜ਼ ਲਾਗੂ ਹੁੰਦੀ ਸੀ।
ਹੂੰ।
ਗੁਰਦੁਆਰਾ ਉਹ ਜਿੱਥੇ ਬੰਦਗੀ ਕਰਨ ਦਾ ਸਾਧਨ ਹੈ, ਗੁਰਦੁਆਰਾ ਉਹ ਜਿੱਥੇ ਬੱਚਿਆਂ ਨੂੰ ਪੜ੍ਹਾਉਣ ਦਾ ਸਾਧਨ ਹੈ।
ਧਰਮਸ਼ਾਲਾ।
ਹਾਂ ਬਿਲਕੁਲ।
ਗੁਰਦੁਆਰਾ ਸਾਹਿਬ ਨੂੰ ਧਰਮਸ਼ਾਲਾ ਪੁਰਾਤਨ ਦੇ ਵਿੱਚ ਨਾਂ ਗੁਰੂ ਸਾਹਿਬ ਨੇ ਧਰਮਸ਼ਾਲਾ ਦਾ ਦਿੱਤਾ ਸੀ।
ਦੇਖੋ, ਇਹ ਵੀ ਚਲੋ ਇੱਕ ਵਿਚਾਰ ਦਾ ਵਿਸ਼ਾ ਹੈ। ਤਿੰਨ ਟਰਮੀਨੋਲੋਜੀ ਸੀ ਸਿੱਖਾਂ ਦੇ ਵਿੱਚ, ਇੱਕ ਧਰਮਸ਼ਾਲਾ, ਗੁਰਦੁਆਰਾ ਤੇ ਤਖਤ।
ਹਾਂਜੀ। ਹਾਂ। ਤਖਤ।
ਧਰਮਸ਼ਾਲਾ ਹੁੰਦੀ ਸੀ ਵੀ ਮੰਨ ਲਓ ਪਿੰਡਾਂ ਦੇ ਵਿੱਚ ਜਦੋਂ ਵੀ ਕੋਈ ਸੰਗਤ ਇਕੱਠੀ ਬੈਠ ਕੇ ਬੰਦਗੀ ਕਰਦੀ ਸੀ, ਸੰਗਤ ਸੰਧਿਆ ਵੇਲੇ ਅੰਮ੍ਰਿਤ ਵੇਲੇ ਕਰਦੀ ਸੀ, ਉਹ ਭਾਵੇਂ ਕਿਸੇ ਮੁਖੀ ਸਿੱਖ ਦਾ ਘਰ ਹੋਵੇ ਤੇ ਭਾਵੇਂ ਬਾਅਦ ਵਿੱਚ ਸਥਾਨ ਵੀ ਬਣੇ।
ਹਾਂ। ਹਾਂਜੀ ਹਾਂਜੀ।
ਪਹਿਲੀ ਗੁਰੂ ਨਾਨਕ ਸਾਹਿਬ ਦੀ ਉਹ ਬਣੀ ਧਰਮਸ਼ਾਲਾ ਦਾ ਆਪਾਂ ਜ਼ਿਕਰ ਕਰਦੇ।
ਬਿਲਕੁਲ ਜੀ, ਬਿਲਕੁਲ।
ਸੋ ਉਹ ਧਰਮਸ਼ਾਲਾ ਸੀ। ਫਿਰ ਹੌਲੀ ਹੌਲੀ ਉਹਨੇ ਗੁਰਦੁਆਰਿਆਂ ਦਾ ਰੂਪ ਲੈ ਲਿਆ। ਤੇ ਇੱਕ ਜਿੱਥੇ ਅਸੀਂ ਆਪਣੇ ਰਾਜਨੀਤਿਕ ਵਿਚਾਰਾਂ ਕਰਦੇ ਹਾਂ, ਸਿੱਖਾਂ ਦੀ ਰਾਜਸੀ ਤਾਕਤ ਦੀ ਗੱਲ ਹੁੰਦੀ, ਉਹ ਹੋ ਗਿਆ ਤਖਤ।
ਅਸਲ 'ਚ ਆਪਾਂ ਭਾਈ ਸਾਹਿਬ ਰਲਗੱਡ ਜਿਹਾ ਮੇਰਾ ਖਿਆਲ ਹੋਣ ਕਰਕੇ ਨਾ, ਗੁਰਦੁਆਰਾ ਸਾਹਿਬ ਤੇ ਧਰਮਸ਼ਾਲਾ ਜਿਵੇਂ ਹੁਣ ਮੁਸਲਮਾਨਾਂ ਦੇ ਵਿੱਚ ਕੀ ਹੈਗਾ, ਮਦਰਸੇ ਆ ਤੇ ਮਸਜਿਦ ਅਲੱਗ ਅਲੱਗ ਆ ਨਾ।
ਜੀ ਜੀ, ਜੀ, ਜੀ ਹਾਂਜੀ ਹਾਂਜੀ,
ਠੀਕ ਆ। ਉੱਥੇ ਮਸਜਿਦ 'ਚ ਪੂਜਾ ਕਰਦੇ ਆ, ਮਦਰਸਿਆਂ ਦੇ ਵਿੱਚ ਜਿਹੜਾ ਗਿਆਨ,
ਜੀ ਜੀ, ਬਿਲਕੁਲ,
ਧਰਮ ਦਾ ਗਿਆਨ, ਇਤਿਹਾਸ ਆ, ਠੀਕ ਆ ਨਾ ਜੀ, ਜੋ ਵੀ ਉੱਥੇ, ਇਸ ਕਰਕੇ ਉਹ ਕੌਮ ਕਾਮਯਾਬ।
ਬਿਲਕੁਲ ਬਿਲਕੁਲ।
ਠੀਕ ਆ। ਆਪਾਂ ਇੱਥੇ ਮਾਰ ਖਾ ਗਏ ਵੀ ਧਰਮਸ਼ਾਲਾ ਜਿਹੜੀ ਆ ਹੌਲੀ ਹੌਲੀ ਮਨਫੀ ਹੋ ਗਈ।
ਹੁਣ ਮੈਂ ਤੁਹਾਨੂੰ ਦੱਸਦਾ ਜੀ, ਅਸਲ ਦੇ ਵਿੱਚ ਗੁਰੂ ਸਾਹਿਬ ਨੇ ਬੜਾ ਸਿਧਾਂਤ ਨਿਰਾਲਾ ਬਣਾਇਆ ਸੀ।
ਹਾਂਜੀ।
ਧਰਮਸ਼ਾਲਾ ਕਿਉਂਕਿ ਹਰ ਪਿੰਡ ਦੇ ਵਿੱਚ ਸੰਗਤ ਨੇ ਇਕੱਠੀ ਹੋਣਾ ਹੁੰਦਾ ਹੈ ਉਹ ਸੰਧਿਆ ਵੇਲਾ ਇਕੱਠਾ ਸਾਂਭਦੇ ਸੀ।
ਜੀ, ਬਿਲਕੁਲ।
ਉਹਦੇ ਨਾਲ ਕੌਮ ਜਥੇਬੰਦਕ ਹੁੰਦੀ ਸੀ, ਜਥੇਬੰਦ ਹੁੰਦੀ ਸੀ।
ਬਿਲਕੁਲ,
ਤੇ ਫਿਰ ਮਹਾਰਾਜ ਨੇ ਗੁਰਦੁਆਰੇ ਦਾ ਸਿਧਾਂਤ ਇਸ ਕਰਕੇ ਲਾਗੂ ਕੀਤਾ ਵੀ ਉੱਥੇ ਇਹ 6 ਜਿਹੜੇ ਲੱਛਣ ਮਿਲਦੇ ਹੁੰਦੇ ਸੀ। ਬੰਦਗੀ ਕਰਨ ਦਾ ਸਾਧਨ ਤਾਂ ਹੁੰਦਾ ਹੀ ਸੀ ਉੱਥੇ। ਦੂਸਰੇ ਨੰਬਰ ਤੇ ਜਿਹੜੇ ਪੁਰਾਣੇ ਵੇਲਿਆਂ ਦੇ ਵਿੱਚ ਤੁਸੀਂ ਵੇਖ ਲਓ, ਮਹਾਰਾਜੇ ਰਣਜੀਤ ਸਿੰਘ ਦੇ ਰਾਜ ਤੱਕ ਵੀ ਅੰਗਰੇਜ਼ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਬਣਾ ਰਹੇ ਸਨ ਤੇ ਮਹਾਰਾਜਾ ਰਣਜੀਤ ਸਿੰਘ ਜਗੀਰਾਂ ਗੁਰਦੁਆਰਿਆਂ ਦੇ ਨਾਮ ਕਰ ਰਿਹਾ ਸੀ।
ਕਰ ਰਹੇ ਸੀ।
ਕਿ ਮਹਾਰਾਜਾ ਰਣਜੀਤ ਸਿੰਘ ਨਹੀਂ ਸੀ ਚਾਹੁੰਦਾ ਵੀ ਮੈਂ ਵੀ ਯੂਨੀਵਰਸਿਟੀਆਂ ਬਣਾਵਾਂ। ਉਹਦਾ ਕਾਰਨ ਇਹ ਸੀ ਵੀ ਉਦੋਂ ਜਿਹੜੀ ਪੜ੍ਹਾਉਣ ਦਾ ਸਾਰਾ ਪ੍ਰਬੰਧ ਗੁਰਦੁਆਰਿਆਂ ਵੱਲੋਂ ਕੀਤਾ ਜਾਂਦਾ ਸੀ।
ਜ਼ਮੀਨਾਂ ਲਾਟ ਉਦੋਂ ਹੀ ਹੋਈਆਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਹੀ ਹੋਈਆਂ।
ਤੇ ਬਿਲਕੁਲ। ਤੇ ਏਡੇ ਵੱਡੇ ਪੱਧਰ ਤੇ ਜੀ ਪੜ੍ਹਾਈ ਦਾ ਦਰ ਦਿੱਤਾ ਵੀ ਕਈ ਪਿੰਡਾਂ ਦੇ ਵਿੱਚ ਤਾਂ ਪੜ੍ਹਾਈ ਦਰ 100% ਸੀ ਜੀ।
ਗੁਰੂ ਘਰਾਂ ਦੇ ਨਾਲ। ਹਾਂਜੀ।
ਹਾਂ, ਓਵਰਆਲ ਸਾਡਾ 80-85% ਤੋਂ ਜ਼ਿਆਦਾ ਮਿਲਦਾ ਹੈ, ਪਰ ਕਈ ਐਸੇ ਪਿੰਡ ਸਨ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਪੜ੍ਹਾਈ ਦਰ 100% ਸੀ।
ਹਾਂਜੀ।
ਔਰ ਉਹ ਸਾਰੇ ਪੜ੍ਹਾਈ ਦੇ ਪ੍ਰਬੰਧ ਗੁਰਦੁਆਰਿਆਂ ਵੱਲੋਂ ਕੀਤੇ ਜਾਂਦੇ ਸੀ। ਤੀਜੇ ਨੰਬਰ ਤੇ ਗੁਰਦੁਆਰਾ ਉਹ ਹੁੰਦਾ ਸੀ ਜਿੱਥੇ ਮੁਸਾਫਰ ਨੂੰ ਸਰਾਂ ਹੋਵੇ। ਇਹ 6 ਲੱਛਣ ਭਾਈ ਕਾਹਨ ਸਿੰਘ ਨਾਭਾ ਜੀ ਨੇ ਦੱਸੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਰਾਂ ਮੁਸਾਫਰ ਵਾਸਤੇ। ਚੌਥੇ ਨੰਬਰ ਤੇ ਕੋਈ ਰੋਗੀ ਹੋ ਜਾਵੇ, ਮੈਡੀਕਲ ਫੈਸਿਲਿਟੀ ਫ੍ਰੀ ਉਹਨੂੰ ਦਿੱਤੀ ਜਾਂਦੀ ਸੀ। ਦਾਰਾ ਸ਼ਿਕੋਹ ਵਰਗੇ ਗੁਰੂ ਸਾਹਿਬ ਕੋਲੋਂ ਆ ਕੇ ਫੈਸਿਲਿਟੀ ਲੈਂਦੇ ਰਹੇ, ਹੈ ਨਾ ਜੀ। ਫਿਰ ਕਿਸੇ ਵੀ ਮਜ਼ਲੂਮ ਦੀ ਰੱਖਿਆ ਕਰਨੀ ਹੋਵੇ ਤੇ ਉਹ ਗੁਰਦੁਆਰੇ ਭੱਜਦਾ ਸੀ, ਕਿਸੇ ਨੂੰ ਵੀ ਕੋਈ ਖਤਰਾ ਜਾਪੇ ਉਹ ਗੁਰਦੁਆਰੇ ਭੱਜਦਾ ਸੀ, ਹੈ ਨਾ। ਸੋ ਇਹ ਗੁਰਦੁਆਰੇ ਦਾ ਸਿਧਾਂਤ ਹੋਇਆ ਕਰਦਾ ਸੀ। ਸੋ ਇਹ ਚੀਜ਼ਾਂ ਪਹਿਲਾਂ ਲਾਗੂ ਰਹੀਆਂ, ਪਰ ਜਦੋਂ ਇਹ ਢਾਂਚਾ ਬਣਿਆ ਹੌਲੀ ਹੌਲੀ ਇਹ ਹੁਣ ਅੱਜ ਤਾਂ ਕੇਵਲ ਬਹੁਤੇ ਥਾਵਾਂ ਤੇ ਜਾਂ ਤਾਂ ਲੰਗਰ ਹੈ ਤੇ ਜਾਂ ਇਕੱਲਾ ਅਸੀਂ ਸੁਬਾਹ ਸ਼ਾਮ ਪਾਠ ਕਰਨ ਦਾ ਇੱਕ ਸਾਧਨ ਬਣਾ, ਉਹ ਵੀ ਜ਼ਰੂਰੀ ਹੈ, ਪਰ ਜੇ ਬਾਕੀ ਚੀਜ਼ਾਂ ਨੂੰ ਮਨਫੀ ਕਰ ਦੇਵਾਂ,
ਇਹ ਪ੍ਰਾਇਮਰੀ ਆ ਨਾ ਜੀ, ਜੋ ਕੁਝ ਹੋਣਾ ਇਹ ਪ੍ਰਾਇਮਰੀ ਆ।
ਬਿਲਕੁਲ।
ਪਰ ਸੈਕੰਡਰੀ ਤਾਂ ਖਤਮ ਹੋ ਗਿਆ ਨਾ।
ਬਿਲਕੁਲ। ਹਰ ਕੌਮ ਆਪਣੀ ਬੱਚਿਆਂ ਪ੍ਰਤੀ ਚਿੰਤਤ ਹੈ, ਹਰ ਕੌਮ ਚਾਹੁੰਦੀ ਵੀ ਸਾਡੇ ਬੱਚੇ IAS IPS ਬਣਨ।
ਚਿੰਤਤ। ਹਾਂ।
ਤੇ ਸਾਡੀ ਕਮੇਟੀਆਂ ਵੱਲੋਂ ਕਿੰਨੇ ਕੁ ਉਪਰਾਲੇ ਕੀਤੇ ਜਾਂਦੇ ਆ ਜੀ, ਹਨਾ। ਬਿਲਕੁਲ ਬਹੁਤ ਬਹੁਤ ਨਾ ਮਾਤਰ। ਹਾਲਾਂਕਿ ਦੂਜੀਆਂ ਜਥੇਬੰਦੀਆਂ ਜਿਹੜੇ NRI ਵੀਰ ਨੇ ਜਾਂ ਹੋਰ, ਉਹਨਾਂ ਨੂੰ ਆਪਣੇ ਸਿਰ ਤੇ ਕੀ ਉਹਨਾਂ ਨੂੰ ਉਹ ਆਪਣੇ ਸਿਰ ਤੇ ਕਰ ਰਹੇ ਆ। ਤੇ ਜਿਹੜੀ ਕਮੇਟੀ ਦਾ 13 ਕਰੋੜ ਅਰਬ ਤੋਂ ਵੀ ਕਰੋੜ ਤੋਂ ਵੀ ਵੱਧ ਕੇ ਜਿਨ੍ਹਾਂ ਦਾ ਬਜਟ ਆਇਆ ਹੈ, ਤੇ ਉਹਨਾਂ ਦੇ ਤੁਸੀਂ ਵੇਖ ਲਓ ਵੀ ਉਹਨਾਂ ਦਾ ਸਕੂਲ ਵੀ ਕੋਈ ਚੰਗਾ ਨਹੀਂ ਹੈਗਾ। ਦੂਸਰੀਆਂ ਕੌਮਾਂ ਆਪਣੇ ਕਨਵੈਂਟ ਸਕੂਲ ਬਣਾ ਕੇ ਉਹਨਾਂ ਨੇ ਸਿੱਖਾਂ ਦੇ ਅੰਦਰ ਇਹ ਚਾਅ ਪੈਦਾ ਕਰਤੇ ਵੀ ਤੁਸੀਂ ਪੜ੍ਹਾਉਣਾ ਹੈ, ਉਹ ਲਿਟਲ ਫਲਾਵਰ ਵਰਗੇ ਸਕੂਲਾਂ ਕੋਲ ਭੱਜਦੇ, ਕਨਵੈਂਟ ਸਕੂਲਾਂ ਕੋਲ ਭੱਜਦੇ ਵੀ ਸਾਡਾ ਬੱਚਾ ਉੱਥੇ ਪੜ੍ਹੇ, ਤੇ ਉਹ ਆਪਣੇ ਧਰਮ ਤੋਂ ਡੇਵੀਏਟ ਹੋ ਰਹੇ ਆ। ਤੇ ਸਾਡਾ ਆਪਣਾ ਪੰਜਾਬ ਇੱਥੇ ਹੋਵੇ ਤੇ ਉੱਥੇ ਸਿੱਖਾਂ ਦੀ ਉਹ ਕਮੇਟੀ ਹੋਵੇ ਜਿਹਦਾ ਐਡਾ ਵੱਡਾ ਬਜਟ ਹੋਵੇ, ਤੇ ਉਹ ਇੱਕ ਵੀ ਪੰਜਾਬ ਦੇ ਵਿੱਚ ਐਸਾ ਸਕੂਲ ਨਹੀਂ ਦੇ ਸਕੇ ਜਿਹੜਾ ਉਹਨਾਂ ਦੇ ਬਰਾਬਰ ਟੱਕਰ ਦੇ ਸਕੇ, ਜਿੱਥੋਂ ਪੜ੍ਹ ਕੇ ਬੱਚੇ IAS IPS ਬਣ ਸਕਣ।
ਅੱਛਾ ਭਾਈ ਸਾਹਿਬ, ਪੰਥ ਅਕਾਲੀ ਲਹਿਰ ਭਾਈ ਰਣਜੀਤ ਸਿੰਘ ਜੀ ਦੀ ਅਗਵਾਈ 'ਚ
ਜੀ, ਜੀ ਜੀ
ਮੈਦਾਨ 'ਚ ਸ਼੍ਰੋਮਣੀ ਕਮੇਟੀ ਚੋਣਾਂ 'ਚ ਏਜੰਡਾ ਕੀ ਹੈ?
ਬਿਲਕੁਲ
ਪੰਥ ਅਕਾਲੀ ਲਹਿਰ ਦਾ।
ਏਜੰਡਾ ਜੀ ਬਿਲਕੁਲ ਸਪਸ਼ਟ ਹੈ। ਪੰਥਕ ਅਕਾਲੀ ਲਹਿਰ ਦਾ ਸਭ ਤੋਂ ਪਹਿਲਾਂ ਜਿਹੜਾ ਸਪਸ਼ਟ ਏਜੰਡਾ ਉਹ ਇਹੀ ਹੈ ਵੀ ਜਿਵੇਂ ਆਪਾਂ ਹੁਣੇ ਆਪਾਂ ਭੂਮਿਕਾ ਦੇ ਤੌਰ ਤੇ ਗੱਲ ਕੀਤੀ ਵੀ ਪਹਿਲਾਂ ਸਾਡਾ ਸਿਧਾਂਤ ਹੁੰਦਾ ਸੀ। ਭਾਈ ਰਣਜੀਤ ਸਿੰਘ ਨੇ ਸਿੱਧੇ ਤੌਰ ਤੇ ਸਾਡੀਆਂ ਕਈ ਵਾਰੀ ਉਹਨਾਂ ਦੇ ਨਾਲ ਮੀਟਿੰਗਸ ਹੋਈ, ਉਹਨਾਂ ਨੇ ਆਪਣੇ ਸਪੀਚਿਸ ਦੇ ਵਿੱਚ ਵੀ ਕਈ ਵਾਰੀ ਗੱਲ ਕੀਤੀ ਆ ਵੀ ਜਦੋਂ ਮਹਾਰਾਜ ਸਾਨੂੰ ਫਤਿਹਯਾਬੀ ਬਖਸ਼ਦੇ ਆ, ਅਸੀਂ ਇੱਥੇ ਪੰਚ ਪ੍ਰਧਾਨੀ ਸਿਸਟਮ ਲਾਗੂ ਕਰਾਂਗੇ।
ਬਿਲਕੁਲ।
ਪੰਚ ਪ੍ਰਧਾਨੀ ਸਿਸਟਮ ਤੋਂ ਭਾਵ ਕਿ ਇੱਥੇ ਜੋ ਫੈਸਲਾ ਹੋਏਗਾ ਉਹਦੇ ਵਿੱਚ ਇੰਟਰਫੇਰੈਂਸ ਕਿਸੇ ਸਿਆਸਤ ਦੀ ਨਹੀਂ ਹੋਏਗੀ। ਗੁਰਮੁਖ ਰੂਹਾਂ ਬੈਠਣਗੀਆਂ, ਪੰਥ ਦੇ ਵਿੱਚੋਂ ਚੜ੍ਹਦੀ ਕਲਾ ਵਾਲੀਆਂ ਗੁਰਮੁਖ ਰੂਹਾਂ ਬੈਠਣਗੀਆਂ।
ਹਾਂਜੀ।
ਹੁਣ ਅੱਜ ਤੱਕ ਤੁਸੀਂ ਵੇਖ ਲਓ, ਅਕਾਲ ਤਖਤ ਸਾਹਿਬ ਦੇ ਜਥੇਦਾਰ ਚੁਣੇ ਜਾਂਦੇ ਆ। ਸੋ ਉਹ ਜਥੇਦਾਰ ਕੀ, ਉਹ ਤਾਂ ਇੱਕ EMPLOYEE, ਉਹ ਤਾਂ ਇੱਕ ਨੌਕਰ ਮੁਲਾਜ਼ਮ ਨੇ, ਤਨਖਾਹ ਲੈਂਦੇ ਕਿਸੇ ਤੋਂ, ਬੌਸ ਉਹਨਾਂ ਦਾ ਕੋਈ ਹੋਰ ਹੈ।
ਮੁਲਾਜ਼ਮ ਆ ਜੀ, ਮੁਲਾਜ਼ਮ
ਤੇ ਜਿਨ੍ਹਾਂ ਦੇ ਸਿਰ ਤੇ ਕੋਈ ਬੌਸ ਹੋਏਗਾ ਉਹਨਾਂ ਦੇ ਫੈਸਲੇ ਆਜ਼ਾਦੀ ਨਾਲ ਕਿਵੇਂ ਹੋ ਸਕਦੇ ਆ?
ਹਾਂ। ਹੁਣ ਜਥੇਦਾਰ ਰਘਵੀਰ ਸਿੰਘ ਸੀਗੇ, ਉਹਨਾਂ ਨੂੰ ਡਿਸਮਿਸ ਕਰਤਾ।
ਜੀ ਬਿਲਕੁਲ।
ਉਹ ਪਰ ਉਹ ਦਰਬਾਰ ਸਾਹਿਬ ਦੇ ਗ੍ਰੰਥੀ ਨੇ ਕਿ ਹੈੱਡ ਗ੍ਰੰਥੀ ਹੈਗੇ ਆ, ਹਨਾ, ਤੇ ਉਹਨਾਂ ਨੂੰ ਸਹੂਲਤ ਪੂਰੀ ਹੈ ਤੇ ਉਹਨਾਂ ਨੂੰ ਕੋਈ ਇਤਰਾਜ਼ ਵੀ ਨਹੀਂ।
ਜੀ ਜੀ ਬਿਲਕੁਲ।
ਮੁਲਾਜ਼ਮ ਆ ਜੀ, ਉਹ ਜਾਣ ਕਿੱਥੇ?
ਬਿਲਕੁਲ।
ਤੇ ਉਹ ਫਿਰ ਗੱਲ ਜਿਹੜੀ ਜਥੇਦਾਰ ਤਾਂ ਜੇ ਮੁਲਾਜ਼ਮ ਆ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਕਮੇਟੀ ਪ੍ਰਧਾਨ ਦੇ ਅੰਡਰ ਆ, ਉਹ ਤਾਂ ਨਹੀਂ ਨਾ ਪਰ ਕੰਮ ਹੋ ਸਕਦਾ।
ਜੀ।
ਤੇ ਹੁਣ ਜਿਹੜੀ ਜਿੰਨੀ ਵੀ ਹੁਣ ਇਸ ਟਾਈਮ ਪੰਥ ਦੇ ਵਿੱਚ ਖਲਾਅ ਜਿਹੜਾ ਪੈਦਾ ਹੋਇਆ, ਇਸ ਕਰਕੇ ਹੀ ਪਿਆ ਵੀ ਜਿਹੜਾ ਜਥੇਦਾਰ ਅਕਾਲ ਤਖਤ ਆ ਜਾਂ ਤਖਤਾਂ ਦੇ ਬਾਕੀ ਜਥੇਦਾਰ ਆ, ਉਹਨਾਂ ਦੀ ਨਿਯੁਕਤੀ ਦੇ ਵਿਧਾਨ ਨਾ ਤਾਂ 1925 ਐਕਟ ਦੇ ਵਿੱਚ ਕੋਈ ਹੈਗਾ ਕੋਈ ਕਾਨੂੰਨ ਹੈ ਨਾ, ਇਹ ਕਿਸ ਤਰ੍ਹਾਂ ਹੋਣਾ ਚਾਹੀਦਾ?
ਜੀ। ਜੀ ਜੀ। ਇਹ ਜੀ ਬਿਲਕੁਲ ਜੀ, ਵੇਖੋ ਜੋ ਪੰਥਕ ਅਕਾਲੀ ਲਹਿਰ ਦਾ ਏਜੰਡਾ ਹੈ ਉਹ ਇਹੀ ਹੈ ਵੀ ਇਸ ਚੀਜ਼ ਦਾ ਫੈਸਲਾ ਗੁਰੂ ਖਾਲਸਾ ਪੰਥ ਕਰੇ, ਗੁਰੂ ਖਾਲਸਾ ਪੰਥ ਕਰੇ।
ਹਾਂਜੀ, ਸਰਬੱਤ ਖਾਲਸਾ।
ਬਿਲਕੁਲ। ਗੁਰੂ ਖਾਲਸਾ ਪੰਥ ਭਾਵ ਪੰਚ ਪ੍ਰਧਾਨੀ ਸਿਸਟਮ ਲਾਗੂ ਹੋਵੇ।
ਓਕੇ। ਹਾਂਜੀ।
ਪੁਰਾਣੇ ਸਮੇਂ ਜਦੋਂ ਆਪਾਂ ਜਿਵੇਂ ਹਾਲਾਂਕਿ ਇਹ ਜਿਹੜਾ ਏਜੰਡਾ ਸੀ ਇਹ ਤਾਂ ਸ਼੍ਰੋਮਣੀ ਕਮੇਟੀ ਤੇ ਵੀ ਪਹਿਲਾਂ ਲਾਗੂ ਹੁੰਦਾ ਸੀ। ਚਲੋ ਉਸ ਐਕਟ ਨੇ ਹੌਲੀ ਹੌਲੀ ਸਾਨੂੰ ਇਹ ਸਰਕਾਰਾਂ ਦੇ ਅਧੀਨ ਕਰਤਾ।
ਹੂੰ।
ਪਹਿਲਾਂ ਹਰ ਕਿਸੇ ਨੂੰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਚੁਣਨ ਦਾ ਅਧਿਕਾਰ ਨਹੀਂ ਸੀ ਹੁੰਦਾ।
ਹੂੰ।
ਪੰਥ ਦੇ ਵਿੱਚੋਂ ਚੜ੍ਹਦੀ ਕਲਾ ਵਾਲੇ ਜਿਹੜੇ ਗੁਰਮੁਖ ਬੰਦਗੀ ਵਾਲੇ, ਸੰਘਰਸ਼ ਕਰਨ ਵਾਲੀਆਂ ਰੂਹਾਂ ਬੈਠਦੀਆਂ ਸੀ, ਉਹ ਚੋਣ ਕਰਦੀਆਂ ਸੀ। ਹੌਲੀ ਹੌਲੀ ਹਰ ਕਿਸੇ ਨੂੰ ਇਹ ਅਧਿਕਾਰ ਦੇਤਾ ਵੀ ਜੇ ਕੋਈ ਵੀ ਆਪਣੇ ਆਪ ਨੂੰ ਸਿੱਖ ਡਿਕਲੇਅਰ ਕਰ ਦੇਵੇ, ਭਾਵੇਂ ਉਹ ਕੋਈ ਵੀ ਹੋਵੇ, ਸਿੱਖ ਡਿਕਲੇਅਰ ਆਪਣੇ ਆਪ ਨੂੰ ਕਰਤਾ, ਉਹਨੂੰ ਵੋਟ ਪਾਉਣ ਦਾ ਅਧਿਕਾਰ ਹੋ ਗਿਆ ਤੇ ਉਹ ਮੈਂਬਰ ਚੁਣਦਾ ਹੈ ਤੇ ਉਹਨਾਂ ਤੋਂ ਬਣੀ ਹੋਈ ਕਮੇਟੀ ਫਿਰ ਅਗਾਂਹ ਜਥੇਦਾਰਾਂ ਦੀ ਚੋਣ ਕਰਦੀ ਹੈ।
ਹਾਂਜੀ।
ਪਰ ਪੰਥਕ ਅਕਾਲੀ ਲਹਿਰ ਇਹ ਏਜੰਡਾ ਲੈ ਕੇ ਚੱਲਿਆ ਵੀ ਇੱਥੇ ਪੰਚ ਪ੍ਰਧਾਨੀ ਸਿਸਟਮ ਲਾਗੂ ਹੋਵੇ।
ਬਿਲਕੁਲ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵੱਖਰਾ ਵਿਸ਼ਾ ਹੈ, ਅਕਾਲ ਤਖਤ ਸਾਹਿਬ ਇੱਕ ਆਜ਼ਾਦ ਹਸਤੀ ਹੈ, ਹੈ ਨਾ ਜੀ?
ਜਿਹੜੀ ਇਹ ਗੁਰਦੁਆਰਿਆਂ ਦਾ ਪ੍ਰਬੰਧਕ, ਸ਼੍ਰੋਮਣੀ ਕਮੇਟੀ ਗੁਰਦੁਆਰਿਆਂ ਦੀ ਪ੍ਰਬੰਧਕ ਨੇ, ਅਕਾਲ ਤਖਤ ਦੇ ਨਹੀਂ।
ਬਿਲਕੁਲ ਪ੍ਰਬੰਧਕ ਨੇ, ਬਿਲਕੁਲ ਨਹੀਂ, ਬਿਲਕੁਲ।
ਨਹੀਂ ਨਾ? ਜਿਹੜਾ ਅਕਾਲ ਤਖਤ ਆ, ਬਾਕੀ ਜਿਹੜੇ ਆਪਣੇ ਤਖਤ ਨੇ, ਪੰਜੇ ਤਖਤ, ਇਹ ਤਾਂ ਪੂਰੀ ਕੌਮ ਦੇ ਨੇ ਜੀ।
ਜੀ, ਬਿਲਕੁਲ, ਪੂਰੀ ਕੌਮ ਦੀ ਕੀ ਪੂਰੀ ਦੁਨੀਆ ਦੀ ਵੇਖੋ ਪੈਰਵਾਈ ਕਰਦੇ।
ਤੇ ਸ਼੍ਰੋਮਣੀ ਕਮੇਟੀ ਜਿਹੜੀ ਪੰਜਾਬ ਦੀ ਪ੍ਰਤੀਨਿਧਤਾ ਕਰਦੀ ਆ, ਤੇ ਜਿਹੜੇ ਬਾਕੀ ਜਿਹੜੇ ਆਪਣੀ ਕੌਮ ਜਿਹੜੀ ਵਿਦੇਸ਼ਾਂ 'ਚ ਬੈਠੀ ਆ, ਸਟੇਟ 'ਚ ਬੈਠੀ ਆ, ਫਿਰ ਉਹਨਾਂ ਦੀ ਤਾਂ ਵਿੱਚ ਕੋਈ ਦੇਣ ਇਨਵੋਲਵਮੈਂਟ।
ਬਿਲਕੁਲ। ਵਿਦੇਸ਼ਾਂ ਬਿਲਕੁਲ ਇਨਵੋਲਵਮੈਂਟ ਹੀ ਖਤਮ। ਮਤਲਬ ਫਿਰ ਇਹ ਤਾਂ ਵੀ ਆਪਾਂ ਕਹਿੰਦੇ ਹਾਂ ਵੀ ਇਹ ਪੰਥ ਦਾ ਜਥੇਦਾਰ ਹੈ ਤੇ ਉਸ ਪੰਥ ਦੇ ਜਥੇਦਾਰ ਦੀ ਚੋਣ, ਉਹਨੂੰ ਸਿਲੈਕਟ ਕਰਨ ਦੇ ਵਿੱਚ ਪੰਥ ਹੀ ਨਹੀਂ ਇਨਵੋਲਵ ਹੈਗਾ, ਸਾਰਾ ਪੰਥ, ਗੁਰੂ ਖਾਲਸਾ ਪੰਥ ਹੀ ਇਨਵੋਲਵ ਨਹੀਂ ਹੈਗਾ।
ਮਤਲਬ ਪੰਥ ਅਕਾਲੀ ਲਹਿਰ ਇਸ ਚੀਜ਼ ਦਾ ਜਿਹੜੀ ਵੱਖਰਾ ਵਿਧਾਨ, ਸ਼੍ਰੋਮਣੀ ਕਮੇਟੀ ਐਕਟ ਤੋਂ ਵੱਖਰਾ।
ਬਿਲਕੁਲ ਜੀ। ਅਸੀਂ ਜੀ ਸਭ ਤੋਂ ਪਹਿਲੀ ਵਾਰ ਜਦੋਂ ਸਿੰਘ ਸਾਹਿਬ ਰਣਜੀਤ ਸਿੰਘ ਨੂੰ ਮਿਲੇ ਸੀ, ਅਸੀਂ ਸਭ ਤੋਂ ਪਹਿਲਾਂ ਇਹੀ ਵਿਚਾਰਾਂ ਉਹਨਾਂ ਦੇ ਨਾਲ ਕੀਤੀਆਂ ਸੀ ਵੀ ਜਦੋਂ ਮੁਕਤਸਰ ਸਾਹਿਬ ਦੀ ਸੰਗਤ ਨੇ ਖੁਦ ਉਹ ਸਾਡੇ ਘਰ ਆਏ ਸੀ, ਕਹਿੰਦੇ ਸੀ ਵੀ ਅਸੀਂ ਤੁਹਾਨੂੰ ਐਜ਼ ਉਹਨਾਂ ਦੇ ਵੱਲੋਂ ਕੈਂਡੀਡੇਟ ਖੜ੍ਹਾ ਕਰਨਾ ਚਾਹੁੰਦੇ।
ਹਾਂਜੀ। ਜੀ। ਓਕੇ।
ਅਸੀਂ ਪੰਥ ਦਾ ਹੁਕਮ ਮੰਨ ਕੇ ਸਵੀਕਾਰ ਕੀਤਾ ਤੇ ਸਭ ਤੋਂ ਪਹਿਲੀ ਜਿਹੜੀ ਮੁਲਾਕਾਤ ਸਿੰਘ ਸਾਹਿਬ ਦੇ ਨਾਲ ਹੋਈ ਸੀ, ਅਸੀਂ ਇਹੀ ਉਹਨਾਂ ਦੇ ਨਾਲ ਵਿਚਾਰਾਂ ਕੀਤੀਆਂ ਸੀ ਵੀ ਅਕਾਲ ਤਖਤ ਸਾਹਿਬ ਇੱਕ ਸਟਰੋਂਗ ਹਸਤੀ ਹੈ ਤੇ ਉਹ ਇੱਕ ਆਜ਼ਾਦ ਹਸਤੀ ਹੋਣਾ ਚਾਹੀਦਾ।
ਜੀ। ਹਾਂ, ਆਜ਼ਾਦ
ਤੇ ਸਿੰਘ ਸਾਹਿਬ ਨੇ ਵੀ ਸਾਨੂੰ ਇਹੀ, ਸਾਰੇ ਉੱਥੇ ਸੰਗਤ ਬੈਠੀ ਸੀ, ਉਹਨਾਂ ਨੇ ਇਹੀ ਗੱਲ ਕੀਤੀ ਵੀ ਸੀ ਸਾਡਾ ਮੇਨ ਏਜੰਡਾ ਹੀ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹ ਆਜ਼ਾਦ ਹਸਤੀ ਹੋ ਕੇ ਵਿਚਰਨਗੇ ਤੇ ਉਹਨਾਂ ਨੂੰ ਸਿਲੈਕਟ ਕਰਨ ਦਾ ਜਿਹੜਾ ਪ੍ਰੋਸੈਸ ਹੈ ਉਹ ਖਾਲਸਾ ਜਿਹੜੇ ਵਿਧੀ ਵਿਧਾਨ ਮੁਤਾਬਕ ਹੀ ਬਣਾਇਆ ਜਾਵੇਗਾ, ਨਾ ਕਿ ਕਿਸੇ ਸਰਕਾਰਾਂ ਦੇ ਵਿਧੀ ਵਿਧਾਨ ਮੁਤਾਬਕ ਬਣਾਇਆ ਜਾਵੇਗਾ।
ਹਾਂ। ਹੂੰ। ਹਾਂਜੀ।
ਸੋ
ਇਹਦਾ ਮਤਲਬ ਵੀ ਜਿਹੜਾ ਇਹ ਕੋਈ ਬੋਰਡ ਬਣੂਗਾ, ਸਿਸਟਮ ਬਣੂਗਾ, ਹਨਾ, ਤਖਤਾਂ ਦੇ ਜਥੇਦਾਰਾਂ ਦਾ, ਇਹਦੇ 'ਚ ਸਰਕਾਰ ਦੀ ਜਿਹੜੀ ਭਾਗੀਦਾਰੀ ਨਹੀਂ ਹੋਣੀ ਚਾਹੀਦੀ।
ਜੀ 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 ਜੀ,
ਇਹੀ ਆ ਨਾ ਜਿਹੜਾ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਬੰਧ ਆ ਇਹਦੇ ਵਿੱਚ ਹੈਗੀ ਆ, ਠੀਕ ਆ।
ਹੋਣੀ ਨਹੀਂ ਚਾਹੀਦੀ, ਬਿਲਕੁਲ ਜੀ, ਹੋਣੀ ਜੀ ਜੀ, ਉਹ ਵੀ ਮਜਬੂਰ, ਉਹ ਮਜਬੂਰਨ ਵਸ ਚੱਲ
ਇਹਦੇ ਵਿੱਚ ਜਿਹੜੇ ਕੋਈ ਸੁਧਾਰ ਹੋਣੇ ਚਾਹੀਦੇ ਉਹ ਆਪਾਂ ਮੰਨ ਲਓ ਕਿ ਤੁਸੀਂ ਜਿਹੜਾ ਏਜੰਡੇ 'ਚ ਲਿਆਓਗੇ।
ਸੁਧਾਰ ਜੀ ਬਿਲਕੁਲ। ਹੁਣ ਇਸ ਆਪਾਂ ਇਹਨਾਂ ਚੀਜ਼ਾਂ ਤੇ ਜਿਹੜਾ ਪੰਥਕ ਅਕਾਲੀ ਲਹਿਰ ਜ਼ਰੂਰ ਇਸ ਚੀਜ਼ ਦੀ ਪੈਰਵਾਈ ਕਰੇਗਾ ਵੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਦੁਨਿਆਵੀ ਸਿਆਸਤ ਹੁੰਦੀ ਆ, ਕੋਈ ਉਹਨਾਂ ਦਾ MLA ਚਲਾਣਾ ਕਰ ਜਾਂਦਾ, 6 ਮਹੀਨਿਆਂ ਦੇ ਵਿੱਚ ਵੋਟਾਂ ਕਰਾ ਦਿੱਤੀਆਂ ਜਾਂਦੀਆਂ ਹੈ।
ਹਾਂਜੀ। ਬਿਲਕੁਲ। ਹਾਂ।
ਇੱਥੇ 35 ਜਿਹੜੇ ਮੈਂਬਰ ਸ਼੍ਰੋਮਣੀ ਕਮੇਟੀ ਦੇ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ, ਚਲਾਣਾ ਕਰ ਚੁੱਕੇ ਆ ਤੇ ਉਹਨਾਂ ਦੀ ਥਾਂ ਖਾਲੀ ਪਈ ਹੈ।
ਹਾਂਜੀ। ਕਿਸੇ ਨੂੰ 5 ਸਾਲ ਹੋ ਗਏ, ਕਿਸੇ ਨੂੰ 7 ਸਾਲ ਹੋ ਗਏ।
ਬਿਲਕੁਲ। ਹੁਣ ਜੇ ਇਸ ਮੁਕਤਸਰ ਸਾਹਿਬ ਦੇ ਵਿੱਚ ਅਸੀਂ ਬੈਠੇ, ਇੱਥੇ ਉਹ ਥਾਂ ਖਾਲੀ ਪਈ ਹੈ, ਹੈ ਨਾ?
ਹਾਂਜੀ।
ਸੋ ਕਹਿਣ ਤੋਂ ਭਾਵ ਵੀ ਇਹ ਚੀਜ਼ ਤੇ ਸਰਕਾਰਾਂ ਦੇ ਧਿਆਨ, ਮਤਲਬ ਉਸ
ਇਹ ਮਤਾ ਪਾ ਕੇ ਸਰਕਾਰ ਨੂੰ ਭੇਜਿਆ ਜਾਊਗਾ ਵੀ ਇਸ ਚੀਜ਼ ਦਾ ਪ੍ਰਬੰਧ ਕਰੋ।
ਬਿਲਕੁਲ, ਕੋਈ ਥਾਂ ਖਾਲੀ ਨਹੀਂ ਰਹਿਣੀ ਚਾਹੀਦੀ।
ਠੀਕ ਹੈ ਜੀ।
ਤੇ ਦੂਸਰੇ ਨੰਬਰ ਤੇ ਹੋਰ ਜਿਹੜੀਆਂ ਜਿੰਨੀਆਂ ਜਿਹੜੇ ਗੁਰਦੁਆਰੇ ਦੇ ਆਪਾਂ 6 ਇਹ ਦੱਸੇ ਸਿਧਾਂਤ, ਇਹ ਬੱਚਿਆਂ ਨੂੰ ਜਿਹੜੇ ਪੜ੍ਹਾਉਣਾ, ਇਹ ਸਭ ਪ੍ਰਾਇਓਰਟੀ ਦੇ ਤੌਰ ਤੇ ਲੈਣਾ, ਗ੍ਰੰਥੀ ਸਿੰਘਾਂ ਤੇ ਗੱਲ ਕਰਨੀ ਆ। ਪਿੱਛੇ ਜੇ ਜਲਾਲਾਬਾਦ ਦੇ ਕੋਲ ਮੀਟਿੰਗ ਹੋਈ, ਸੋ ਉੱਥੇ ਉਹਨਾਂ ਨੇ ਜ਼ਿਕਰ ਕੀਤਾ ਵੀ ਗ੍ਰੰਥੀ ਸਿੰਘਾਂ ਤੇ ਅਸੀਂ ਵਰਕ ਕਰਨਾ। ਮੰਨ ਲਓ ਹੁਣ ਗ੍ਰੰਥੀ ਸਿੰਘ ਕੌਮ ਦੇ ਗ੍ਰੰਥੀ ਸਿੰਘ ਚੜ੍ਹਦੀ ਕਲਾ ਵਿੱਚ ਗੁਰੂ ਦੇ ਵਜ਼ੀਰ ਨੇ, ਉਹ ਚੜ੍ਹਦੀ ਕਲਾ ਵਾਲੇ ਹੋਣਗੇ ਤੇ ਪਿੰਡ ਦੇ ਵਿੱਚ ਸਿੱਖੀ ਦਾ ਪਸਾਰਾ ਤਾਂ ਹੋਣਾ।
ਵਜ਼ੀਰ ਨੇ, ਗੁਰੂ ਦੇ ਵਜ਼ੀਰ, ਹੁਣ ਤਾਂ ਪਤਾ ਭਾਈ ਸਾਹਿਬ ਕੀ ਟ੍ਰੈਂਡ ਚੱਲਦਾ, ਪ੍ਰਬੰਧਕ ਕਮੇਟੀਆਂ ਸਾਰੀਆਂ ਨਹੀਂ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਮਾੜੇ ਆ ਜ਼ਿਆਦਾ ਜਿਹੜਾ ਟ੍ਰੈਂਡ ਕੀ ਚੱਲਦਾ ਹੈ ਵੀ ਗ੍ਰੰਥੀ ਸਿੰਘ ਕਿੰਨੇ ਵਾਲਾ ਰੱਖਣਾ, ਕਹਿੰਦੇ ਵੀ ਪਾਠ ਹੀ ਕਰਨਾ ਜਿਹਨੂੰ ਪਾਠ ਕਰਨਾ ਆਉਂਦਾ ਬਸ ਉਹ, ਮਤਲਬ ਕੋਈ ਕਥਾਵਾਚਕ ਨਹੀਂ ਚਾਹੀਦਾ, ਕੀਰਤਨੀ ਨਹੀਂ ਚਾਹੀਦਾ, ਵਿਚਾਰਵਾਨ ਨਹੀਂ ਚਾਹੀਦਾ।
ਜੀ ਜੀ, ਜੀ, ਜੀ,
ਫਿਰ ਸੇਵਾ ਕਿੰਨੀ ਹੈ, ਕਹਿੰਦੇ 5-6 ਹਜ਼ਾਰ ਬਹੁਤ ਆ, ਜ਼ਿਆਦਾ ਕੀ ਕਰਨੇ ਨੇ।
ਬਿਲਕੁਲ, ਵਾਹਿਗੁਰੂ ਜੀ। ਇਹ ਤਾਂ ਮੈਂ ਖੁਦ ਦੱਸਦਾ, ਅਸੀਂ ਆਪਣੇ ਪਿੰਡ ਦੇ ਵਿੱਚ ਯਤਨ ਕੀਤਾ ਵੀ ਅਸੀਂ ਗ੍ਰੰਥੀ ਸਿੰਘ ਨੂੰ ਆਪਣੇ ਵੱਲੋਂ ਚਲੋ ਉਹਨਾਂ ਦਾ ਮਾਣ ਤਾਣ ਕਰੀਏ, ਵੀ ਪਿੰਡ ਜੋ ਉਹਨਾਂ ਨੂੰ ਦਿੰਦਾ ਉਹ ਤਾਂ ਦੇਵੇ, ਪਰ ਉਹਦੇ ਤੋਂ ਲਹਿਦਾ ਅਸੀਂ ਮਾਣ ਤਾਣ ਕਰੀਏ ਵੀ ਗ੍ਰੰਥੀ ਸਿੰਘ ਆਪਣੇ ਬੱਚੇ ਸੌਖੇ ਪੜ੍ਹਾ ਸਕੇ। ਪਰ ਪਿੰਡ ਵਾਲਿਆਂ ਨੇ ਸਾਡਾ ਇਹ ਕਹਿ ਕੇ ਵਿਰੋਧ ਕੀਤਾ ਵੀ ਗ੍ਰੰਥੀ ਸਿੰਘ ਨੂੰ ਇੰਨੀ ਲੋੜ ਹੀ ਕੀ ਹੈ।
ਹਾਂ,
ਉਹਨੂੰ ਲੋੜ, ਅਸੀਂ ਹੈਰਾਨ ਹੋਏ ਇਸ ਗੱਲ ਤੋਂ ਵੀ ਉਹਨਾਂ ਦੇ ਬੱਚੇ ਨਹੀਂ ਹੈਗੇ। ਗ੍ਰੰਥੀ ਸਿੰਘ ਨੂੰ ਵੇਖੋ, ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਨੇ ਭੁੱਖੇ ਸਾਧੂ ਨੂੰ ਭੋਜਨ ਪਤਾ ਕਿਉਂ ਛਕਾਇਆ? ਮਹਾਰਾਜ ਨੇ ਇਹ ਗੱਲ ਕਹੀ ਵੀ ਜੇ ਇਹਨਾਂ ਦੇ ਢਿੱਡ 'ਚ ਹੀ ਗੁੜਗੁੜ ਹੋਏਗੀ, ਇਹ ਬੰਦਗੀ ਕਿੱਥੋਂ ਕਰ ਲੈਣਗੇ, ਤੇ ਦੂਜਿਆਂ ਨੂੰ ਸੇਧ ਕਿਵੇਂ ਦੇ ਲੈਣਗੇ।
ਬੰਦਗੀ ਕਿੱਥੋਂ ਕਰ ਲੈਣਗੇ
ਜਿਹੜੇ ਗ੍ਰੰਥੀ ਸਿੰਘ ਦਾ ਧਿਆਨ ਹੀ ਇਸ ਵਾਲੇ ਪਾਸੇ ਰਹੇਗਾ ਵੀ ਮੈਂ ਬੱਚੇ ਨੂੰ ਪੜ੍ਹਾਉਣਾ ਕਿਵੇਂ, ਰੋਟੀ ਕਿਵੇਂ ਖਾਣੀ, ਉਹ ਪਿੰਡ 'ਚ ਪ੍ਰਚਾਰ ਕਿਵੇਂ ਕਰ ਲੂ।
ਕਈ ਵਾਰ ਤਾਂ ਇਹ ਦੇਖੀਦਾ ਹੈ ਵੀ ਪੂਰੀ ਪ੍ਰਬੰਧਕ ਕਮੇਟੀ ਦਾ ਜਿਹੜੀ ਨਿਗਾਹ ਨਾ ਗ੍ਰੰਥੀ ਤੇ ਹੀ ਹੁੰਦੀ ਹੈ, ਕੀ ਕਰਦਾ, ਕੀ ਚੱਕਦਾ, ਕੀ ਕਰਦਾ ਇਹ ਰੁਝਾਨ ਮਾੜਾ।
ਜੀ, ਜੀ। ਔਰ ਇਸ
ਯੋਗਤਾ ਜਿਹੜੀ ਗ੍ਰੰਥੀ ਸਿੰਘ ਦੀ ਯੋਗਤਾ, ਤੁਸੀਂ ਆਦਾ ਜਿਹੜਾ ਪੂਰਾ ਯੋਗ ਹੈ ਜਿਹਨੇ ਕੋਈ ਪੜ੍ਹਾਈ ਕੀਤੀ ਹੈ, ਟਕਸਾਲ ਚੋਂ ਕੀਤੀ ਹੈ, ਮਿਸ਼ਨਰੀ ਕਾਲਜ ਚੋਂ ਕੀਤੀ ਹੈ, ਉਹਨਾਂ ਨੂੰ ਜਿਹੜਾ ਰੱਖਣਾ ਚਾਹੀਦਾ।
ਜੀ, ਬਿਲਕੁਲ, ਬਿਲਕੁਲ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ। ਤੇ ਉਹਨਾਂ ਨੂੰ ਪੂਰੀ ਜਿਹੜੀ ਆ ਭੇਟਾ ਵੀ ਦੇਣੀ ਚਾਹੀਦੀ।
ਤੁਸੀਂ ਵੇਖੋ ਜੀ ਸਰਕਾਰਾਂ ਦੇ ਵਜ਼ੀਰ ਚੁਣਨੇ ਹੋਣ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕੀ ਪੇਪਰ ਦੇਣ ਬੈਠਦੇ ਆ, ਇੰਨੇ ਉਹਨਾਂ ਤੇ ਫਿਲਟਰ ਲਾਉਣ ਤੋਂ ਬਾਅਦ ਫੇਰ ਚੋਣ ਕੀਤੀ ਜਾਂਦੀ ਆ।
ਹਾਂ,
ਗੁਰੂ ਤਾਂ ਸਰਕਾਰਾਂ ਤੋਂ ਵੱਡਾ ਹੋਇਆ, ਛੋਟਾ ਤਾਂ ਨਹੀਂ ਨਾ, ਸਭ ਤੋਂ ਵੱਡਾ ਸਤਿਗੁਰੂ ਨਾਨਕ। ਸਰਕਾਰਾਂ ਦੇ ਵਜ਼ੀਰ ਨੂੰ ਚੁਣਨ ਵਾਸਤੇ ਇੰਨੇ ਪੇਪਰ ਲਏ ਜਾਂਦੇ ਆ, ਗੁਰੂ ਦਾ ਵਜ਼ੀਰ ਚੁਣਨਾ ਹੋਵੇ ਤੇ ਆਪਾਂ ਕੁਝ ਵੀ ਨਹੀਂ ਦੇਖਣਾ।
ਭਾਈ ਸਾਹਿਬ ਇੱਕੋ ਗੱਲ ਆ, ਪਤਾ ਕੀ ਆ, ਆਪਾਂ ਸਾਰੇ ਪਰਿਵਾਰਾਂ ਵਾਲੇ ਆ।
ਹਾਂਜੀ ਹਾਂਜੀ, ਬਿਲਕੁਲ।
ਮੇਰਾ ਖਿਆਲ ਵੀ ਅੱਜ ਦੇ ਜ਼ਮਾਨੇ ਦੇ ਵਿੱਚ 25, 30 ਹਜ਼ਾਰ, 50 ਹਜ਼ਾਰ ਤੋਂ ਘੱਟ ਕਿਸੇ ਦਾ ਗੁਜ਼ਾਰਾ ਨਹੀਂ ਹੁੰਦਾ।
ਜੀ ਜੀ।
ਚਲੋ ਵੱਧ ਦੀ ਤਾਂ ਕੋਈ ਐਂਡ ਨਹੀਂ ਹੈ ਨਾ।
ਬਿਲਕੁਲ।
ਤੇ ਆਪਾਂ ਜਿਹੜਾ ਗ੍ਰੰਥੀ ਸਿੰਘ ਹੈ ਉਹਨਾਂ ਨੂੰ ਕੀ ਦਿੰਨੇ ਭੇਟਾ? 10,000, 15,000।
ਬਿਲਕੁਲ।
ਠੀਕ ਹੈ ਨਾ ਜੀ।
ਜੀ ਜੀ।
ਇਸ ਚੀਜ਼ ਦੀ ਗੁਰਦੁਆਰੇ ਘੱਟ ਬਣਾ ਲਓ
ਜੀ,
ਗੁਰਦੁਆਰੇ ਘੱਟ ਬਣਾ ਲਓ, ਗੁਰਦੁਆਰਿਆਂ ਦੇ ਖਰਚੇ ਘੱਟ ਕਰ ਲਓ।
ਜੀ ਜੀ।
ਜ਼ਰੂਰੀ ਨਹੀਂ ਸੰਗਮਰਮਰ ਲਾਉਣਾ ਹੈਗਾ, ਤੁਸੀਂ ਇੰਟੀਰੀਅਰ ਤੇ ਇੰਨਾ ਖਰਚ ਕਰ ਦਿੰਦੇ ਆ।
ਜੀ।
ਉਹਨਾਂ 'ਚ ਦੇਖੋ ਜਿਹੜੇ ਹੁਣ ਗਿਰਜਾ ਘਰ ਨੇ, ਕਿਤੇ ਆਪਾਂ ਜਾ ਕੇ ਦੇਖੀਏ ਈਸਾਈਆਂ ਦਾ, ਉਹ ਸਿੰਪਲ ਕੀ ਸ਼ੈੱਡ ਜਿਹਾ ਬਣਾ ਦਿੰਦੇ ਬੈਠਣ ਨੂੰ ਜਗ੍ਹਾ।
ਜੀ।
ਜਿੰਨੇ ਆ ਡੇਰੇ ਆ, ਇਹ ਕੀ ਕਰਦੇ, ਸ਼ੈੱਡ ਬਣਾ ਲੈਂਦੇ ਵੀ ਅਸੀਂ ਤਾਂ ਸੰਗਤ ਕਰਨੀ ਆ।
ਜੀ ਜੀ।
ਇਹੀ ਗੱਲ ਆ ਨਾ?
ਬਿਲਕੁਲ।
ਬਿਲਡਿੰਗਾਂ ਤੇ ਘੱਟ ਖਰਚ ਕਰਦੇ ਆ ਨਾ।
ਜੀ।
ਖਰਚ ਕਿੱਥੇ ਕਰਦੇ ਇਹ ਲੋਕ? ਪ੍ਰਚਾਰ ਤੇ।
ਜੀ। ਅਸੀਂ ਨਾ ਜੀ, ਅਸੀਂ ਇਸੇ ਕਰਕੇ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਘਰ ਦਾ ਮੁਖੀਆ ਸਿਆਣਾ ਹੋ ਜਾਵੇ ਨਾ, ਜਿਹੜੇ ਮਾੜੇ ਮੋਟੇ ਵਿਗੜੇ ਬੱਚੇ ਹੁੰਦੇ ਆਪੇ ਸੁਧਰ ਜਾਂਦੇ।
ਹਾਂਜੀ। ਹਾਂ, ਸੁਧਰ ਜਾਂਦੇ ਆ।
ਜੇਕਰ ਸਾਡੀ ਟੌਪ ਦੀ ਸੰਸਥਾ ਸ਼੍ਰੋਮਣੀ ਕਮੇਟੀ ਇਹ ਚੰਗੇ ਗੁਰਮੁਖਾਂ, ਸਿੰਘ ਸਾਹਿਬ ਰਣਜੀਤ ਸਿੰਘ ਕੁਰਬਾਨੀ ਵਾਲੇ ਗੁਰਮੁਖਾਂ ਦੇ ਹੱਥ 'ਚ ਆ ਜਾਵੇ ਨਾ, ਇਹ ਥੱਲੜੇ ਸਿਸਟਮ ਵੇਖੋ, ਇਹ ਤਾਂ ਇੰਜ ਸੁਧਰ ਜਾਣੇ ਆ।
ਸੁਧਾਰ ਹੋ ਜੇ, ਹਾਂਜੀ ਹਾਂਜੀ, ਭਾਈ ਸਾਹਿਬ ਤਾਂ ਮੇਰਾ ਖਿਆਲ ਵੀ 1998 99 ਵਿੱਚ ਜਥੇਦਾਰ ਸੀਗੇ ਹਨਾ?
ਜੀ ਜੀ ਜੀ।
ਉਦੋਂ ਬਾਅਦ ਜਦੋਂ ਬਾਦਲਾਂ ਨਾਲ ਵਾਹ ਪਿਆ, ਉਦੋਂ ਤੋਂ ਹੀ ਮੇਰਾ ਖਿਆਲ ਵੀ ਸਰਗਰਮ ਨੇ ਵੀ ਕਦੋਂ ਇਹਨਾਂ ਤੋਂ ਖਹਿੜਾ ਛਡਾਇਆ ਜਾਵੇ।
ਜੀ, ਜੀ।
ਠੀਕ ਹੈ ਨਾ ਜੀ?
ਬਿਲਕੁਲ ਬਿਲਕੁਲ।
ਤੇ ਸਮਾਂ ਜੀ ਭਾਈ ਸਾਹਿਬ ਹੁਣ ਇਜਾਜ਼ਤ ਨਹੀਂ ਦੇ ਰਿਹਾ।
ਉਹਨਾਂ ਨੇ ਉਦੋਂ ਜੀ। ਬਿਲਕੁਲ।
ਆਪਾਂ ਕਿਤੇ ਫੇਰ ਖੁੱਲੀਆਂ ਵਿਚਾਰਾਂ ਕਰਾਂਗੇ ਜੀ ਪੰਥਕ ਵਿਚਾਰਾਂ, ਬਹੁਤ ਲੰਮਾ ਵਿਸ਼ਾ ਗੱਲਾਂ ਬਾਤਾਂ ਦਾ, ਹਨਾ ਜੀ?
ਜੀ ਜੀ। ਬਿਲਕੁਲ ਜੀ, ਅਸੀਂ ਬਿਲਕੁਲ, ਅਖੀਰ ਤੇ ਹੀ
ਤੇ ਅੱਜ ਜਿਹੜੀ ਸਾਨੂੰ ਇਹ ਚੀਜ਼ ਰੜਕਦੀ ਸੀ ਵੀ ਕਿਤੇ ਸ਼੍ਰੋਮਣੀ ਕਮੇਟੀ ਚੋਣਾਂ 'ਚ ਕੋਰਟ 'ਚ ਜਿਹੜਾ ਚਲਾ ਗਿਆ ਇਸ਼ੂ,
ਜੀ,
ਇਹ ਕਿਤੇ ਲੰਮਾ ਨਾ ਪੈ ਜੇ।
ਜੀ, ਇਸੇ ਤਹਿਤ ਹੀ ਨਾ ਜੀ ਭਾਈ ਸਾਹਿਬ
ਤੇ ਇਹ ਸੰਗਤ ਨੂੰ ਇਹ ਗੱਲ ਜਿਹੜੀ ਹੈਗੀ ਆ, ਸੰਗਤ ਵੀ ਇਹ ਚੀਜ਼ ਤੇ ਗੌਰ ਕਰੇ। ਆਪਾਂ ਜਿਹੜੀ ਵਿਚਾਰ ਕਰ ਰਹੇ ਹਾਂ, ਸੰਗਤ ਦੀ ਜਾਣਕਾਰੀ ਲਈ ਕਰ ਰਹੇ ਹਾਂ।
ਜੀ ਜੀ, ਜੀ।
ਤੇ ਤੁਹਾਡਾ ਵੀ ਬਹੁਤ ਧੰਨਵਾਦ ਜੀ, ਆਏ ਤੇ ਵਿਚਾਰਾਂ ਕੀਤੀਆਂ।
ਜੀ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।